ਸੱਤ, ਅੱਠ, ਅੱਠ ਮੰਨ ਲਾ।
ਸੋਲਾਂ ਹੀ ਕਿਹਾ ਬਾਈ।
ਹਾਂ, ਲੈ ਇੱਕ ਨੰਬਰ ਵਾਲੀ ਥੱਲੇ ਹੈਗੇ ਨੇ ਸੱਜਣੋ ਅੱਠ ਡੱਬੇ। ਝੋਟੀ ਮੈਂ ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦਿੰਦਾ, ਇੱਧਰ ਤੋਂ ਫੇਸ ਕੁਆਲਿਟੀ ਚੈੱਕ ਕਰ ਲਓ। ਇਹਦੇ ਥੱਲੇ ਦਾ ਹੈਗਾ ਸੋਲਾਂ ਲੀਟਰ ਤਿਆਰ। ਤੇ ਬੱਚੇ ਤੇ ਵੀ ਕੈਮਰਾ ਚੰਗਾ ਜ਼ਰੂਰ ਮਾਰਦੀ ਇੱਕ ਵਾਰੀ। ਬਾਹਲੇ ਸੱਜਣ ਕਹਿੰਦੇ ਨੇ ਯਾਰ ਬੱਚਾ ਨਹੀਂ ਤੁਸੀਂ ਦਿਖਾਉਂਦੇ। ਬੱਚਾ ਕੀ ਆ ਨਾਲ ਇਹਦੇ?
ਕੱਟੀ ਹੈ ਵੀਰੇ।
ਨਾਲ ਇਹਦੇ ਕੱਟੀ ਆ। ਦੂਜਾ ਸੂਆ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਵੀਰੇ ਅੱਜ ਗਿਆਰ੍ਹਵਾਂ ਦਿਨ।
ਅੱਛਾ, ਗਿਆਰ੍ਹਵਾਂ ਦਿਨ ਸੂਈ ਨੂੰ। ਬੈਕ ਹੋ ਕੇ ਦਿਖਾ ਦੇ, ਡਰਦੀ ਆ ਥੋੜਾ ਜਿਹਾ, ਇੱਧਰ ਨੂੰ ਹੋ ਜਾ। ਗਿਆਰ੍ਹਵਾਂ ਦਿਨ ਸੂਈ ਨੂੰ, ਦੁੱਧ ਕਿੰਨਾ ਰੈਡੀ ਦਾ ਆ ਜਾ?
ਦੁੱਧ ਵੀਰੇ ਸੋਲਾਂ ਕਿਲੋ ਆ ਜਮਾ।
ਸੋਲਾਂ ਕਿਲੋ ਨੈਟ ਰੈਡੀ ਆ। ਮੈਲੇ ਮੂਲੇ ਤਾਂ ਨਹੀਂ ਚੱਲੀ ਹਜੇ?
ਰੈਡੀ। ਨਹੀਂ ਵੀਰੇ, ਮੈਂ ਨਹੀਂ ਚੱਲੀ ਹਜੇ।
ਅੱਛਾ, ਮੈਲੇ ਚੱਲ ਕੇ ਕਹਿੰਦੇ ਹੁੰਦੇ ਨੇ ਜਿਵੇਂ ਦੁੱਧ ਵੀ ਇੱਕ ਦੋ ਕਿਲੋ ਵੱਧ ਹੀ ਆ।
ਹਾਂ ਬਰੂ ਵੀ ਬਾਈ।
ਅਗਲੇ ਬੰਨਿਓ ਲੇਵਾ ਦਿਖਾ ਦੇ ਤੇ ਥਣਾਂ 'ਚ ਵੀ ਸੱਜਣਾ ਯਾਰ ਗੈਪ ਗੂਪ ਦਿਖਾ ਦੇ ਇਹਦਾ। ਤਾਂ ਇਹਦਾ ਸੂਆ ਵੀ ਦੂਜਾ,
ਉਹ ਚੱਪ।
ਇਹਦਾ ਸੂਆ ਵੀ ਦੂਜਾ।
ਹਾਂ, ਦੂਜਾ ਸੂਆ ਵੀਰੇ,
ਅੱਛਾ, ਇਹਨੂੰ ਸੂਈ ਨੂੰ ਪੰਦਰਵਾਂ ਦਿਨ, ਮਾਂਗਰੇ ਦੇ ਕੱਟੀ ਆ।
ਪੰਦਰਵਾਂ ਦਿਨ ਵੀਰੇ। ਹਾਂ,
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਪਿੰਡ ਚਹਾਨਕੇ ਖੁਰਦ, ਜ਼ਿਲ੍ਹਾ ਤੇ ਤਹਿਸੀਲ ਸੱਜਣੋ ਰਹਿ ਜਾਂਦਾ ਬਰਨਾਲਾ। ਕਿਉਂਕਿ ਚਹਾਨਕੇ ਪਿੰਡ ਜੇ ਮੈਂ ਗੱਲ ਕਰ ਲੈਣਾ ਸੱਜਣੋ, ਦੋ ਨੇ ਨੇੜੇ ਨੇੜੇ ਨੇ, ਇੱਕ ਹੈਗਾ ਚਹਾਨਕੇ ਕਲਾਂ ਤੇ ਇੱਕ ਹੈਗਾ ਚਹਾਨਕੇ ਖੁਰਦ। ਆਪਾਂ ਜੇ ਠੇਠ ਪੰਜਾਬੀ 'ਚ ਗੱਲ ਕਰ ਲਈਏ ਮਲਵਈ 'ਚ ਵੀ ਇੱਕ ਛੋਟਾ ਚਹਾਨਕੇ ਆ, ਇੱਕ ਹੈਗਾ ਵੱਡਾ।
ਲੀਟਰ ਲਿਆਉਣੀ।
ਆਪਾਂ ਪਹੁੰਚਿਆ ਸੱਜਣੋ ਅੱਜ ਛੋਟੇ ਚਹਾਨਕੇ ਖੁਰਦਾ। ਲੈ ਵੀ ਜਿਹੜੇ ਸੱਜਣ ਨੂੰ ਮਿਲਿਆਉਂਗਾ, ਸੋਸ਼ਲ ਮੀਡੀਆ ਤੇ ਪਹਿਲਾਂ ਵੀ ਵੀਰ ਦੇ ਵੀਡੀਓ ਕਿਸੇ ਮਤਲਬ ਕਿਸੇ ਕੀ ਸਿਦਕ ਡੈਰੀ ਫਾਰਮ ਤੇ ਆਪਣੇ ਵੱਡੇ ਬਾਈ ਜਗਜੀਤ ਨੰਗਲ ਦੇ ਚੈਨਲ ਤੇ ਬਾਈ ਦੇ ਬਹੁਤ ਵੀਡੀਓ ਆਏ ਨੇ, ਤੇ ਆਪਾਂ ਨੂੰ ਨਾ ਅੱਜ ਮਿਲਿਆ ਪਹਿਲੀ ਵਾਰ ਮੌਕਾ ਬਾਈ ਦੇ ਜਾਨਵਰ ਦਿਖਾਉਣ ਦਾ। ਤੇ ਜਾਨਵਰ ਦਾ ਵਪਾਰ ਦਾ ਜੇ ਮੈਂ ਕਰ ਲਾਂ ਗੱਲ, ਬਾਈ ਕੰਮ ਕਰਦਾ ਮਤਲਬ ਬੱਤ ਦਾ ਕੰਮ ਕਰਦਾ। ਇਹ ਗੱਲ ਨਹੀਂ ਵੀ ਗੱਡੀਆਂ ਭਰ ਭਰ ਕੇ ਮਾਲ ਜਾਂਦਾ, ਪਰ ਜਿੰਨਾ ਕੁ ਮਾਲ ਬਾਈ ਵੇਚਦਾ ਨਾ, ਵੇਚਦਾ ਸੱਜਣੋ ਅੱਵਲ ਦਰਜੇ ਦਾ ਵੇਚਦਾ, ਐਨ ਸਿਰਾ ਕੁਆਲਿਟੀ ਦਾ। ਅੱਜ ਦੀ ਵੀਡੀਓ 'ਚ ਦੋ ਝੋਟੀਆਂ ਦਿਖਾਵਾਂਗੇ ਦੂਜੇ ਸੂਏ ਤੇ ਇੱਕ ਦਿਖਾਵਾਂਗੇ ਸੱਜਣੋ ਦੂਜੇ ਸੂਏ ਦੀ ਬੈੜ, ਸੂਆ ਤਿੰਨਾਂ ਦੀ ਦੂਜਾ। ਤੇ ਝੋਟੀਆਂ ਨੇ ਨਾ ਜਿਹੜੀਆਂ ਸੱਜਣੋ ਹੈਗੀਆਂ ਨੇ ਐਨ ਅੱਵਲ ਦਰਜੇ ਦੇ ਨੇ, ਸਿਰਾ ਕੁਆਲਿਟੀ ਨੇ, ਤੇ ਦੋਨੇ ਹੈਗੇ ਨੇ ਦੁੱਧ ਤਿਆਰ ਵਾਲੀਆਂ। ਇੱਕ ਥੱਲੇ ਹੈਗਾ ਸੋਲਾਂ ਕਿਲੋ ਤੇ ਇੱਕ ਥੱਲੇ ਹੈਗਾ ਚੌਦਾਂ ਕਿਲੋ। ਮੈਲੇ ਤੇ ਸੱਜਣੋ ਝੋਟੀਆਂ ਹਜੇ ਲੱਗੀਆਂ ਨਹੀਂ, ਤਾਜ਼ੀਆਂ ਸੂਈਆਂ ਨੇ ਤੇ ਹੈਗੀਆਂ ਦੋਹਾਂ ਮਗਰ ਕੱਟੀਆਂ ਨੇ। ਤੇ ਵੀਡੀਓ ਦੇ ਨਾਲ ਬਣੇ ਰਹੋ, ਆਪਾਂ ਚੋ ਕੇ ਵੀ ਦਿਖਾਵਾਂਗੇ, ਦੁੱਧ ਮਾਪ ਕੇ ਵੀ ਦਿਖਾਵਾਂਗੇ ਤੇ ਹਰੇਕ ਪੱਖ ਤੋਂ ਜੇ ਮੈਂ ਗੱਲ ਕਰ ਲਾਂ ਤੁਹਾਡੀ ਮੈਂ ਤਸੱਲੀ ਅੱਜ ਕਰਾ ਦੂੰਗਾ। ਤੇ ਬਾਕੀ ਤਸੱਲੀ ਤੁਸੀਂ ਨੇ ਨੇੜੇ ਆ ਕੇ ਕਰਨੀ ਆ, ਦੋ ਡੰਗ ਚੋ ਕੇ ਕਰਨੀ ਆ। ਬਾਈ ਕੋਲੇ ਲੈ ਜਾਓ, ਬਾਈ ਨਾਲ ਕਰਾਉਂਦੇ ਆ ਗੱਲਬਾਤ, ਫਿਰ ਕਰਦੇ ਆ ਸਿਲਸਿਲਾ ਸ਼ੁਰੂ ਤੇ ਚਬਾ ਕੇ ਵੀ ਦਿਖਾਵਾਂਗੇ। ਆ ਜਾਓ ਬਾਈ। ਹੋਰ ਬਾਈ ਜੀ ਕੀ ਹਾਲ ਹੈ?
ਠੀਕ ਹੈ ਬਾਈ।
ਨਾਮ ਦੱਸ ਦਿਓ ਆਪਣਾ।
ਅਮਨਦੀਪ ਸਿੰਘ ਵੀਰੇ।
ਅਮਨਦੀਪ। ਲੈ ਅਮਨਦੀਪ ਉੱਚੀ ਬੋਲ ਇਹਨੂੰ ਪੂਰਾ।
ਠੀਕ ਹੈ।
ਹਾਂ, ਹੌਲੀ ਜਿਹੀ ਨਾ ਬੋਲ।
ਨਾ ਨਾ ਹੌਲੀ ਹਾਂ, ਪਿੰਡ ਚਹਾਨਕੇ ਕੋਲ
ਨਾਮ ਅਮਨਦੀਪ ਸਿੰਘ, ਪਿੰਡ ਚਹਾਨਕੇ ਖੁਰਦਾ। ਅੱਛਾ, ਨੇੜ ਤੇੜ ਜੇ ਆਪਾਂ ਗੱਲ ਕਰ ਲਈਏ ਮੇਨ ਸਿਟੀ, ਕੋਈ ਮੇਨ ਸ਼ਹਿਰ ਕਿਹੜਾ ਰਹਿ ਜਾਂਦਾ?
ਆਪਣੇ ਬਰਨਾਲਾ ਆ ਗਿਆ ਬਾਰਾਂ ਕਿਲੋਮੀਟਰ।
ਅੱਛਾ, ਬਾਰਾਂ ਕਿਲੋਮੀਟਰ ਬਰਨਾਲਾ ਆ ਗਿਆ।
ਹਾਂ,
ਤੇ ਹੋਰ ਕਿਹੜੇ ਕਿਹੜੇ ਆ ਗਏ ਆਲੇ?
ਇਧਰ ਮਹਿਲ ਕਲਾਂ ਆ ਗਿਆ ਛੇ ਕਿਲੋਮੀਟਰ।
ਇੱਧਰ ਮਹਿਲ ਕਲਾਂ ਸੈਂਟਰ ਜਿਹਦੇ ਵਿੱਚ ਆ ਗਿਆ ਪਿੰਡ ਆਪਣਾ, ਮੇਨ ਰੋਡ ਤੋਂ ਮੇਰਾ ਖਿਆਲ ਆ ਕਿੱਥੋਂ ਜੇ ਆਪਾਂ ਨੂੰ ਸੜਕ ਪਾੜਦੇ ਜੀ ਕਿਸੇ ਸੱਜਣ ਨੂੰ?
ਹਾਂ, ਸੈਂਟਰ ਵਿੱਚ ਆ ਗਿਆ। ਹਾਂ, ਆਪਣਾ ਬਜੀਤ ਕਿਆਂ ਤੋਂ ਸੜਕ ਆਉਂਦੀ ਹੈ ਇੱਧਰੋਂ।
ਅੱਛਾ, ਪਿੰਡ ਬਜੀਦ ਗਿਆ ਤੋਂ ਸੜਕ ਆਪਣੇ ਪਿੰਡ ਕੋਲੇ ਆਉਂਦੀ ਆ।
ਹਾਂ ਹਾਂ ਹਾਂ, ਬਸ ਤਿੰਨ ਕਿਲੋਮੀਟਰ।
ਵਪਾਰ ਦਾ ਕਿੰਨਾ ਕੁ ਪੁਰਾਣਾ ਕੰਮ ਆ?
ਡੈਡੀ ਹੁਣੇ ਕਰਦੇ ਸੀ ਬਾਈ।
ਅੱਛਾ, ਪੁਰਾਣਾ ਕੰਮ ਆ।
ਹਾਂ, ਹੁਣ ਵੀ ਡੈਡੀ ਵੀ ਨਾਲ।
ਅੱਛਾ, ਹੁਣ ਵੀ ਲਾਣੇਦਾਰ ਜਾਂਦਾ ਵੀ ਉਹ ਵੇਚਣ ਬੂਚਣ ਦਾ ਕੰਮ ਤੂੰ ਕਰ ਲੈਣਾ।
ਹਾਂ ਹਾਂ ਹਾਂ, ਵੇਚਣ ਵੇਚਣ ਦਾ ਕਰ ਲਈਦਾ।
ਅੱਛਾ, ਕਿਹੜੇ ਬੰਨੇ ਸ਼ੁਰੂ ਕਰੀਏ ਦੱਸ ਮੇਰਾ।
ਬਸ ਉਹ ਪਹਿਲੇ ਨੰਬਰ ਤੋਂ ਝੋਟੀ ਸ਼ੁਰੂ ਕਰ।
ਲੈ ਤਰਸ ਸਿੰਘ, ਆ ਝੋਟੀ ਦੇ ਕੈਮਰਾ ਮਾਰ ਦੇ ਇੱਕ ਵਾਰੀ, ਇਹਦੀ ਬਾਡੀ ਬੂਡੀ ਦਿਖਾ ਦੇ ਸੱਜਣਾ ਤੇ ਦਿਖਾ ਦੇ ਇਹਦੀ ਫੇਸ ਕੁਆਲਿਟੀ, ਮੇਨ ਗੱਲ ਆ ਜਿਹੜੀ, ਕਿਉਂਕਿ ਇਹ ਝੋਟੀ ਦੀ ਫੇਸ ਕੁਆਲਿਟੀ ਨਾ ਹਰਿਆਣੇ ਦੀ ਇੱਕ ਫੇਮਸ ਝੋਟੀ ਆ। ਜਿਹੜੇ ਸੱਜਣਾ ਨੇ ਉਹ ਦੇਖੀ ਆ ਨਾ, ਉਹ ਤਾਂ ਸਮਝ ਗਏ ਹੋਣਗੇ ਵੀ ਕਿਹੜੀ ਝੋਟੀ ਆ, ਪੂਰੀ ਮਸ਼ਹੂਰ ਝੋਟੀ ਆ, ਉਹਦੇ ਨਾਲ ਇਹਦੀ ਫੇਸ ਕੁਆਲਿਟੀ ਮੈਚ ਕਰਦੀ ਆ। ਤੇ ਹੈਗਾ ਇਹਦਾ ਦੂਜਾ ਸੂਆ ਬਾਈ, ਖੋਲ ਕੇ ਤੋਰ ਦੇ ਇੱਕ ਵਾਰੀ। ਲੈ ਇੱਕ ਵਾਰ ਜਦੋਂ ਸੱਜਣੋ ਤੁਰੂਗੀ, ਤੁਰਦੀ ਦੀ ਜੱਜਮੈਂਟ ਕਰ ਲਿਓ, ਬਾਡੀ ਬੂਡੀ ਦੀ ਨਾ ਉਹੀ ਗੱਲ ਆ ਵੀ ਸਿਰਾ ਕੁਆਲਿਟੀ ਦੇ ਜਾਨਵਰ ਨੇ। ਤੁਹਾਨੂੰ ਲੱਗੂਗਾ ਯਾਰ ਜਾਨਵਰ ਦੇਖ ਕੇ ਜਿਵੇਂ ਅੱਜ ਨਾ ਮੈਂ ਤੁਹਾਨੂੰ ਕਿਸੇ ਹਿਸਾਰ ਏਰੀਏ 'ਚ ਖੜਾ ਹੁੰਨਾ, ਹਰਿਆਣੇ ਦੇ ਜਾਨਵਰ ਦਿਖਾ ਰਿਹਾ ਹੁੰਨਾ, ਉਹ ਗੱਲਬਾਤ ਆ ਸੱਜਣੋ। ਜਾਨਵਰ ਐਨ ਅੱਬਲ ਦਰਜੇ ਦੇ ਨੇ ਤੇ ਹੈਗੀ ਵੀ ਦੂਜਾ ਸੂਆ ਝੋਟੀ ਆ, ਜਾਨਵਰ ਤਿੰਨੀ ਦੂਜੇ ਸੂਏ ਦੇ ਨੇ। ਪਿੰਡ ਆਪਾਂ ਪਹੁੰਚਿਆ ਸੱਜਣੋ ਅੱਜ ਚਹਾਨ ਕੇ ਖੁਰਦ। ਉਹੀ ਗੱਲ ਆ ਸੱਜਣੋ, ਜੇ ਮੈਂ ਗੱਲ ਕਰਦਾ ਨਾ ਨੁਕਰੇ ਘੋੜੇ ਜਿੱਡੀਆਂ ਜਿੱਡੀਆਂ ਝੋਟੀਆਂ ਨੇ ਵੀਰ ਕੋਲੇ, ਤੇ ਚੋਕੇ ਵੀ ਦਿਖਾਊਂਗਾ ਵੀਡੀਓ 'ਚ। ਅਕਲ ਕਰਨੀ ਥੋੜੀ ਜ਼ਰੂਰ ਮੰਨਦੀ ਆ। ਬਾਈ ਕਹਿੰਦਾ ਆਪਾਂ ਨੇ ਇਹਦੇ ਜ਼ਿਆਦਾਤਰ ਨਾ ਸੰਗਲ ਪਾ ਕੇ ਰੱਖਿਆ ਝੋਟੀ ਦੇ। ਤਲਿਆਰਾ ਮੇਰਾ ਖਿਆਲ ਆ ਪਹਿਲੀ ਵਾਰੀ ਪਾਇਆ ਇਹਦੇ ਅੱਜ। ਲੈ ਇੱਥੇ ਤੋਂ ਬੈਕ ਤੋਂ ਤਰਸ ਸਿੰਘ ਥਣ ਥੁਣ ਦਿਖਾ ਦੇ ਤੇ ਇਹਦੀ ਪਿੱਠ ਪੂੜੇ ਦੀ ਬਣਾਵਟ ਦਿਖਾ ਦੇ, ਚੜਾਈ ਚੜੂਈ ਦਿਖਾ ਦੇ ਉੱਤੋਂ। ਤੇ ਉਹੀ ਗੱਲ ਆ ਸੱਜਣੋ, ਬਰੀਡ 'ਚ ਜੇ ਮੈਂ ਗੱਲ ਕਰ ਲਾਂ ਨਾ, ਬਰੀਡ 'ਚ ਜੇ ਕੋਈ ਸੱਜਣੇ ਝੋਟੀ ਯਾਰ ਮੇਲੇ ਪਾ ਦੇ, ਮੇਲੇ 'ਚੋਂ ਵੀ ਨੰਬਰ ਚੱਕਣ ਵਾਲੀ ਝੋਟੀ ਆ ਬਾਈ। ਫੇਸ ਕੁਆਲਿਟੀ ਇੱਕ ਵਾਰੀ ਫੇਰ ਚੈੱਕ ਕਰਾ ਦੇ ਤੇ ਬੱਚੇ ਤੇ ਵੀ ਕੈਮਰਾ ਚੰਗਾ ਜ਼ਰੂਰ ਮਾਰਦੀ ਇੱਕ ਵਾਰੀ। ਬਾਹਲੇ ਸੱਜਣ ਕਹਿੰਦੇ ਨੇ ਯਾਰ ਬੱਚਾ ਨਹੀਂ ਤੁਸੀਂ ਦਿਖਾਉਂਦੇ। ਬੱਚਾ ਕੀ ਆ ਨਾਲ ਇਹਦੇ?
ਕੱਟੀ ਹੈ ਵੀਰੇ।
ਨਾਲ ਇਹਦੇ ਕੱਟੀ ਆ, ਦੂਜਾ ਸੂਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਵੀਰੇ ਅੱਜ ਗਿਆਰ੍ਹਵਾਂ ਦਿਨ।
ਅੱਛਾ, ਗਿਆਰ੍ਹਵਾਂ ਦਿਨ ਸੂਈ ਨੂੰ। ਬੈਕ ਹੋ ਕੇ ਦਿਖਾ ਦੇ, ਡਰਦੀ ਆ ਥੋੜਾ ਜਿਹਾ, ਇੱਧਰ ਨੂੰ ਹੋ ਜਾ। ਗਿਆਰ੍ਹਵਾਂ ਦਿਨ ਸੂਈ ਨੂੰ, ਦੁੱਧ ਕਿੰਨਾ ਰੈਡੀ ਦਾ ਆ ਜਾ?
ਦੁੱਧ ਵੀਰੇ ਸੋਲਾਂ ਕਿਲੋ ਜਮਾ
ਸੋਲਾਂ ਕਿਲੋ ਨੈਟ ਰੈਡੀ ਆ। ਮੈਲੇ ਮੂਲੇ ਤਾਂ ਨਹੀਂ ਚੱਲੀ ਹਜੇ?
ਰੈਡੀ। ਨਹੀਂ ਵੀਰੇ, ਮੈਂ ਨਹੀਂ ਚੱਲੀ ਹੋਈ।
ਅੱਛਾ, ਮੈਲੇ ਚੱਲ ਕੇ ਕਹਿੰਦੇ ਹੁੰਦੇ ਨੇ ਜਿਵੇਂ ਦੁੱਧ ਵੀ ਇੱਕ ਦੋ ਕਿਲੋ ਵੱਧ ਹੀ ਆ।
ਹਾਂ, ਵਧੂਗੀ ਬਾਈ, ਬਾਕੀ ਖੁਰਾਕ ਵੀ ਮੇਰੀ ਜਮਾ ਨਾਰਮਲ, ਜਮਾ ਜਮਾ।
ਅੱਛਾ, ਉਹ ਜ਼ੋਰ ਤਾਂ ਵਪਾਰੀ ਲਾ ਦਿੰਦਾ ਯਾਰ, ਤੂੰ ਪਹਿਲਾ ਵਪਾਰੀ ਆ ਜਿਹੜਾ ਕਹਿੰਦਾ ਵੀ ਨਾਰਮਲ ਹੈ।
ਹਾਂ, ਨਹੀਂ ਯਾਰ, ਵਪਾਰੀ ਕਿਵੇਂ ਕਿਵੇਂ ਜੋ ਬਾਈ ਮੇਰੀ ਗੱਲ ਸੁਣੋ, ਹਰੇਕ ਕਹਿੰਦਾ ਵੀ ਵਪਾਰੀ ਜ਼ੋਰ ਲਾ ਦਿੰਦਾ।
ਹੂੰ
ਪਹਿਲੀ ਗੱਲ ਤਾਂ ਜਦੋਂ ਆਪਾਂ ਬਾਈ ਕਿਸੇ ਦੇ ਘਰੋਂ ਲੈ ਕੇ ਆਉਂਦੇ ਆ ਪਸ਼ੂ, ਆਪਣੇ ਘਰੇ ਆ ਕੇ ਖੁਰਾਕ ਬਦਲਦੀ ਆ ਪਸ਼ੂ ਦੀ, ਸਭ ਤੋਂ ਪਹਿਲੀ ਗੱਲ।
ਹਾਂਜੀ, ਠੀਕ ਠੀਕ ਹੈ ਗੱਲ।
ਜੇ ਮੈਂ ਇਸ ਪੰਜ ਦਿਨ ਆਪਣੀ ਖੁਰਾਕ ਖਾਊ ਤਾਂ ਛੇਵੇਂ ਦਿਨ ਨੂੰ ਰਿਜ਼ਲਟ ਦਊਗੀ।
ਅੱਛਾ ਜੀ,
ਹਾਂ, ਕਹ ਉੱਥੇ ਤਾਂ ਖਾਂਦੀਆਂ ਨੇ ਛੋਲੇ ਛਿਲਕਾ ਚੂਰੀ, ਆਪਾਂ ਪਾਉਂਦੇ ਹਾਂ ਗੁੱਲੀ ਡੰਡਾ।
ਠੀਕ ਹੈ। ਉਹ ਫਿਰ ਤੂੰ ਵੀ ਚੂਰੀ ਛੋਲੇ ਛਿਲਕਾ ਲਿਆਇਆ ਕਰ।
ਹਾਂ, ਉਹ ਬਾਈ ਕੁਛ ਨਹੀਂ ਹੁੰਦਾ, ਆਪਣੇ ਘਰੋਂ ਜਾ ਕੇ ਜੇ ਅਗਲੇ ਦੇ ਘਰੇ ਦੋ ਕਿਲੋ ਵੱਧ ਗਈ ਤਾਂ ਅਗਲਾ ਸੀਸਾਂ ਦਊਗਾ, ਨਾਲੇ ਚੌ ਨਾਲ ਹੋਰ ਵੱਧ ਸਾਂਭੂ।
ਅੱਛਾ, ਹੂੰ ਠੀਕ ਹੈ ਗੱਲ। ਨਾ ਨਜ਼ਾਰਾ ਵੀ ਫੇਰ ਹੀ ਆਉਂਦਾ ਯਾਰ ਜਦੋਂ ਕਿਲੋ ਦੋ ਕਿਲੋ ਕਿਸੇ ਦੇ ਵਧੇ ਜਾ ਕੇ।
ਹਾਂ, ਜੇ ਕਿਲੋ ਘਟ ਗਈ, ਜੇ ਕਿਲੋ ਘਟ ਗਈ, ਅਗਲੇ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ।
ਨਾ ਗਾਲਾਂ ਵੀ ਪੈਣਗੀਆਂ ਨਾਲੇ ਤੈਨੂੰ ਮੈਨੂੰ ਵਿੱਚ ਝੱਲਣੀਆਂ ਪੈਣਗੀਆਂ ਮੁਫਤੋਂ ਮੁਫਤ ਦੀਆਂ, ਕਿਉਂਕਿ ਪੈਸੇ ਸੱਜਣਾ ਦਾ ਵੱਟ ਲੈਣੇ ਨੇ।
ਹਾਂ, ਗਾਲਾਂ ਵੀ ਪੈਂਦੀਆਂ ਨੇ, ਤੈਨੂੰ ਵੀ ਪੈਣੀਆਂ, ਮੈਨੂੰ ਵੀ। ਹਾਂ ਹਾਂ
ਸੋਲਾਂ ਕਿਲੋ ਆਪਾਂ ਇਹਦਾ ਹੁਣ ਵੀਡੀਓ ਤੇ ਦਿਖਾ ਦਾਂਗੇ, ਤਲਾ ਦਾਂਗੇ।
ਹਾਂ ਹਾਂ ਬਾਈ, ਹਾਂ,
ਰੇਟ ਸੋਲਾਂ ਕਿਲੋ ਵਾਲੀ ਦਾ
ਇਹਦਾ ਬਾਈ ਇੱਕ ਲੱਖ ਬਾਨਵੇਂ ਹਜ਼ਾਰ ਰੁਪਇਆ ਰੇਟ ਆ ਝੋਟੀ ਦਾ।
ਇੱਕ ਬਾਨਵੇਂ, ਇੱਕ ਬਾਨਵੇਂ ਚ ਮਾਨ ਤਾਨ ਸਾਡੇ ਕਰਕੇ
ਹਾਂ, ਮਾਣ ਤਾਣ ਬਾਈ ਜਿਵੇਂ ਤੂੰ ਕਹੇਗਾ ਉਵੇਂ ਕਰ ਲਾਂਗੇ।
ਮੈਂ ਤਾਂ ਕਹਦੂੰਗਾ ਡੂੜ ਦੀ ਦੇ ਦੇ ਹੈ।
ਨਾ ਬਾਈ, ਡੂੜ ਤੇ ਇੱਕ ਦੇ ਸੱਤਰ ਤਾਂ ਤੇਰੇ ਸਾਹਮਣੇ ਬਾਈ ਲੱਗੀ ਜਾਂਦਾ ਝੋਟੀ ਤੇ।
ਅੱਛਾ, ਕਿੰਨੇ ਕੁ ਦੀ ਛੱਡ ਦਾਂਗੇ?
ਹਾਂ,
ਝਾਕ ਕਿੰਨੇ ਦੀ ਹੈ?
ਇੱਕ ਸੱਤਰ ਬਾਈ ਨਗਦ ਰੁਪਏ ਨੂੰ ਵਪਾਰੀ ਘਰ ਲਾਈ ਜਾਂਦੇ ਸਾਰੇ।
ਇਹਦੇ ਤੇ ਵੀ ਜਿਹੜੇ ਸੱਜਣ ਲੈਣ ਆਉਣਗੇ ਨਾ ਮਾਨ ਕਰਦੇ ਨੇ ਆਪਣੇ ਤੇ, ਲੈਣ ਉਹ ਵੀ ਨਗਦ ਆਉਣਗੇ, ਧਾਰ ਕਿਸੇ ਨੇ ਨਹੀਂ ਲੈਣਾ।
ਹਾਂ ਹਾਂ ਹਾਂ, ਨਹੀਂ ਆਪਾਂ ਬਾਈ ਸੱਚ ਗੱਲ ਦੱਸ,
ਫਿਕਸ ਰੇਟ ਦੱਸ ਦੇ, ਗੱਲੇ ਨਿਬੇੜਦੇ ਜਮੀ।
ਬਈ ਇੱਕ ਗੱਲ ਤਾਂ ਪਹਿਲੀ ਮੈਂ ਇਹ ਕਹਿਣਾ ਵੀ ਜੇ ਝੋਟੀ ਵੇਚ ਗਈ, ਪਹਿਲੀ ਗੱਲ ਤਾਂ ਕੋਈ ਚੱਕਰ ਨਹੀਂ ਆਪਾਂ ਨੂੰ, ਮੇਰਾ ਇਰਾਦਾ ਘਰੇ ਰੱਖਣ ਦਾ ਵੀ ਹੈ ਝੋਟੀਆਂ।
ਹਾਂਜੀ। ਹੂੰ ਅੱਛਾ
ਜੇ ਝੋਟੀ ਵਿਕ ਗਈ ਆਪਾਂ ਇੱਕ ਚਾਲੀ ਗੱਭਣ ਤੋਕੜ ਹੋਈ ਮੜਵਾ ਲਾਂਗੇ। ਆ ਵੀਡੀਓ ਸੇਵ ਕਰ ਲਿਆ।
ਅੱਛਾ, ਉਹਦਾ ਕਰੂਗੀ ਸੇਵ ਅਗਲਾ।
ਹਾਂ ਹਾਂ, ਥਣੇ ਕੱਟੀ।
ਲੈ ਸੱਜਣੋ, ਆਫਰ ਵੀ ਆ ਬਾਈ ਦਾ, ਕਹਿੰਦਾ ਸਣੇ ਕੱਟੀ ਯਾਰ ਆਪਾਂ ਇੱਕ ਲੱਖ ਚਾਲੀ ਹਜ਼ਾਰ ਦੀ ਤੋਕੜ ਗੱਬਣ ਵਾਪਸ ਵੀ ਕਰਵਾ ਲਾਂਗੇ ਜੇ ਕਿਸੇ ਸੱਜਣ ਨੇ ਕਰਨੀ ਆ।
ਹਾਂ,
ਤੇ ਬਾਕੀ ਜਿਹੜੀ ਤੁਹਾਨੂੰ ਮੈਂ ਬਰੀਡ ਵਾਲੀ ਗੱਲ ਕਰੀਏ ਯਾਰ, ਜਾਤ ਕੁਆਲਿਟੀ ਵਾਲੀ ਗੱਲ ਕਰੀਏ, ਉਹਦਾ ਤੁਹਾਨੂੰ ਝਾਕਣ ਦੀ ਲੋੜ ਨਹੀਂ ਯਾਰ, ਚਾਹੇ ਝੋਟੀ ਨੂੰ ਨਾ ਮੇਲੇ 'ਚ ਲਿਜਾ ਕੇ ਖੜਾ ਦੇ, ਮੇਲੇ 'ਚੋਂ ਵੀ ਝੋਟੀ ਬਾਹਰ ਨਹੀਂ ਹੁੰਦੀ। ਕਿਹੜੀ ਦਾ ਪੈਂਦਾ ਭੁਲੇਖਾ ਇਹਦੇ ਚਿਹਰੇ ਤੋਂ, ਐ ਵੀ ਦੱਸ ਦੇ ਹੁਣ।
ਸਰਪੰਚ ਨਹੀਂ ਬਾਈ, ਸਰਪੰਚ ਨਹੀਂ।
ਸਰਪੰਚਣੀ ਜਿਹੜੀ ਹੁਣ ਵਿਕੀ ਆ, ਉਹਦਾ ਮੈਂ ਖਾਸੇ ਮਹਿੰਗੇ ਮੁੱਲ ਦੀ ਵਿਕੀ ਹੈ ਨਾ।
ਹਾਂ, ਸਰਪੰਚ ਨਹੀਂ ਬਾਈ। ਫਿਰ ਜਿਹੇ ਜਿਹੇ ਹੱਥਾਂ 'ਚ ਬਾਗੀ, ਹੁਣ ਜਿੱਡਾ ਕਿ ਮੇਰਾ ਬੇਟਾ ਓਡੀ ਕਿ ਮੈਂ ਵੇਚ ਲੂੰ, ਇਹ ਬਾਈ ਫਰਕ ਕਿਵੇਂ ਨਾ ਪਵੇ।
ਅੱਛਾ, ਇਹ ਵੀ ਫਰਕ ਪੈ ਜਾਂਦਾ।
ਸ਼ੋਰੂਮ 'ਚ ਵਗ ਜੀਏ ਉਹਦੀ ਹੋਰ ਕੀਮਤ ਆ, ਆਪਣਾ ਘਰਾਂ 'ਚ ਹੋਰ ਕੀਮਤ ਆ।
ਅੱਛਾ, ਠੀਕ ਆ ਗੱਲ। ਆਹੋ, ਕਈ ਵਾਰ ਨਾ ਸੱਜਣੋ।
ਵਿਕੀ ਤਾਂ ਬਾਈ ਉਹ ਵੀ ਦੋ ਲੱਖ ਦੀ ਹੋਈ ਸੀ, ਜਦੋਂ ਆਮ ਕਿੱਲੇ ਤੋਂ ਵਿਕੀ ਆ ਉਦੋਂ ਦੋ ਲੱਖ ਦੀ ਵਿਕੀ ਸੀ ਝੋਟੀ ਤਾਂ।
ਅੱਛਾ, ਪਰ ਉੱਨੀ ਲੱਖ ਟੱਪ ਗਈ, ਇੱਕੀ ਲੱਖ ਦੀ ਸੱਜਣੋ ਝੋਟੀ ਬਾਈ ਮੇਰਾ ਖਿਆਲ ਆ ਸਨੀ ਰਣੀ ਵਾਲੇ ਨੇ ਲਈ ਆ ਹਨਾ।
ਹਾਂ, ਉੱਨੀ ਲੱਖ ਤੱਕ ਗਈ। ਹਾਂ, ਲਈ ਆ ਬਾਈ।
ਵੱਡਾ ਬਾਈ ਆ ਸਨੀ ਰਣੀ ਵਾਲਾ ਵੀ, ਉਹਦੇ ਘਰੇ ਵੀ ਇੱਕ ਦਿਨ ਫਾਰਮ ਤੇ ਜਾਵਾਂਗੇ ਆਪਾਂ, ਦਿਖਾਊਂਗਾ ਤੁਹਾਨੂੰ ਜਾਨਵਰ।
ਹਾਂ
ਲੈ ਰੇਟ ਦੱਸ ਦੇ ਫਿਕਸ।
ਬਾਈ, ਸਿੰਗਲ ਹੱਡੀ ਦੀ ਫਿਕਸ ਬਾਈ ਇੱਕ ਲੱਖ ਪਚਾਸੀ ਹਜ਼ਾਰ ਦੀ ਝੋਟੀ ਦੇ ਦਾਂ ਕਰ ਦਾਂਗੇ ਬਾਈ।
ਇੱਕ ਪਚਾਸੀ ਚੋਂ ਵੀ ਮਾਨਤਾਨ ਕਰ ਦਾਂਗੇ। ਲੈ ਸੱਜਣੋ, ਇੱਕ ਲੱਖ ਪਚਾਸੀ ਹਜ਼ਾਰ ਚ ਵੀ ਮਾਨਤਾਨ ਕਰ ਦਾਂਗੇ। ਬਾਹਲੇ ਸੱਜਣਾਂ ਨੂੰ ਰੇਟ ਜ਼ਿਆਦੇ ਲੱਗੂ, ਪਰ ਯਾਰ ਜਦੋਂ ਜਾਨਵਰ ਦੇਖੋਗੇ, ਜਾਨਵਰ ਦੀ ਕੁਆਲਿਟੀ ਦੇਖੋਗੇ, ਜੇ ਤੁਸੀਂ ਮੇਰਾ ਖਿਆਲ ਹੈ ਜੀਰੋ ਜਿਹੜੇ ਸੱਜਣ ਨੂੰ ਰੇਟ ਜ਼ਿਆਦੇ ਲੱਗੂਗਾ ਨਾ, ਉਹ ਇੱਕ ਵਾਰੀ ਯਾਰ ਗੱਡੀ ਲੈ ਕੇ ਹਿਸਾਰ ਜ਼ਰੂਰ ਗੇੜਾ ਮਾਰਿਓ ਹਨਾ, ਉੱਥੋਂ ਆ ਕੇ ਇਹਦਾ ਰੇਟ ਤੁਹਾਨੂੰ ਜਾਇਜ਼ ਲੱਗੂਗਾ ਜਦੋਂ ਹਿਸਾਰ ਗੇੜਾ ਮਾਰ ਕੇ ਆਉਂਗੇ।
ਹਾਂ ਬਾਈ, ਮਾਰਿਆ ਫਿਰ ਤਾਂ ਐ ਕਹੂਗਾ ਬਾਈ ਇਹ ਤਾਂ ਕੋਈ ਮੰਗਿਆ ਹੀ ਨਹੀਂ।
ਲੈ ਤਰਸ ਆ ਝੋਟੀ ਵੀ ਦਿਖਾ ਦੇ। ਮੈਂ ਤੁਹਾਨੂੰ ਆਖਿਆ ਸੀ ਵੀ ਸੱਜਣੋ ਝੋਟੀਆਂ ਦਿਖਾਊਂਗਾ, ਨੋਕਰੇ ਘੋੜੇ ਜਿੱਡੀਆਂ ਜਿੱਡੀਆਂ ਝੋਟੀਆਂ ਦਿਖਾਊਂਗਾ ਤੁਹਾਨੂੰ ਅੱਜ। ਇਹਦੀ ਵੀ ਯਾਰ ਬਾਡੀ ਬੂਡੀ ਦੀ ਗੱਲ ਕਰ ਲਈਏ, ਫੇਸ ਕੁਆਲਿਟੀ ਦੀ, ਸਿੰਗ ਸੁੰਗ ਦੀ ਗੱਲ ਕਰ ਲਈਏ, ਰਿੰਗ ਸਿੰਗ ਆ, ਅੱਬਲ ਦਰਜੇ ਦੇ ਜਾਨਵਰ ਨੇ ਯਾਰ ਬਾਈ ਦੇ ਨਾ। ਅੱਜ ਉਹੀ ਗੱਲ ਆ ਵੀ ਮੇਲੇ 'ਚ ਪਾਉਣ ਵਾਲੇ ਜਾਨਵਰ ਹੀ ਨੇ ਬਾਈ ਸਾਰੇ। ਜਿਹੜਾ ਥਣ ਥੁਣ ਇਹਨੂੰ ਲੱਗਿਆ ਸੱਜਣੋ, ਦੂਰਾ ਥਣ ਲੱਗਿਆ, ਮੇਰਾ ਖਿਆਲ ਆ ਸੌ ਜਾਨਵਰ ਮਗਰ ਯਾਰ ਜੇ ਆਪਾਂ ਗੱਲ ਕਰ ਲਈਏ ਨਾ, ਇੱਕ ਅੱਧੇ ਜਾਨਵਰ ਨੂੰ ਇਹ ਥਣ ਲੱਗਿਆ ਹੁੰਦਾ। ਲੈ ਬਜੀਤ ਕਹਿੰਦੇ ਇਹਨੂੰ ਵੀ ਆ ਤੋੜ ਕੇ ਦਿਖਾ ਦੇ ਇੱਕ ਵਾਰੀ। ਲੈ ਸੱਜਣੋ, ਇੱਕ ਵਾਰੀ ਇਹਦੀ ਵੀ ਤੁਰਦੀ ਦੀ ਕਰ ਲੈ ਜੱਜਮੈਂਟ। ਬਾਈ ਬੱਚਾ ਕੀ ਹੈ ਇਹਦੇ ਨਾਲ?
ਇਹਦੇ ਮਗਰ ਵੀ ਵੀਰੇ ਕੱਟੀ ਆ।
ਅੱਛਾ, ਇਹਦੇ ਮਗਰ ਵੀ ਕੱਟੀ ਆ।
ਹਾਂ ਹਾਂ, ਕੱਟੀ ਆ ਵੀਰੇ।
ਬੜੀਆਂ ਲੈ ਯਾਰ ਕੱਟੀਆਂ ਵਾਲੀਆਂ ਭਾਲ ਕੇ ਕਿਧਰੋਂ।
ਹਾਂ,
ਇਹਨੂੰ ਸੂਈ ਨੂੰ ਕਾਹ ਇੱਕ ਦਿਨ ਹੋ ਗਏ?
ਇਹਨੂੰ ਵੀਰੇ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਲੈ ਸੱਜਣੋ, ਇਹ ਪੰਦਰਾਂ ਦਿਨਾਂ ਦੀ ਸੂਈ ਹੋਈ ਆ। ਕੱਦ ਕਾਠ ਤਾਂ ਜੇ ਗੱਲ ਕਰਨਾ, ਬਾਕੀ ਦੀ ਬਣਾਵਟ ਬਣੂਵਟ ਦੀ ਗੱਲ ਕਰ ਲਈ ਯਾਰ, ਸਿਰਾ ਕੁਆਲਿਟੀ ਆ ਬਾਈ ਐਨ। ਥਣ ਥੁਣ ਦੀ ਗੱਲ ਕਰ ਲਾਂਦਾ ਜੇ, ਥਣ ਥੁਣ ਇਹ ਝੋਟੀ ਨੂੰ ਐ ਲੱਗਿਆ ਪੂਰਾ ਅੱਬਲ ਦਰਜੇ ਦਾ, ਜਿਹੜੇ ਦੀ ਆਪਾਂ ਸਿਫਾਰਸ਼ ਤੁਹਾਨੂੰ ਕਰਦੇ ਹੁੰਨੇ ਆ ਵੀ ਦੂਰਾ ਥਣ ਲੱਗਿਆ। ਤੇ ਜਿਹੜਾ ਲੇਵਾ ਲੇਵਾ ਵੀ ਐਨ ਸਟੀਕ ਲੇਵਾ ਇਹਦਾ ਸੱਜਣੋ। ਕੋਈ ਇਹਦੇ ਨੂੰ ਇਸ ਟਾਈਮ ਜੇ ਮੈਂ ਗੱਲ ਕਰ ਲਾਂ ਨਾ, ਬਾਜ਼ਾਰ ਨਹੀਂ ਕੋਈ ਲੱਗਿਆ ਹੋਇਆ। ਜੇ ਮੇਰਾ ਖਿਆਲ ਆ ਦੋ ਚਾਰ ਘੰਟੇ ਦੀ ਵੀਡੀਓ ਲੇਟ ਬਣਾਈਏ, ਉਹੀ ਗੱਲ ਆ ਵੀ ਜਿਵੇਂ ਆਪਾਂ ਤੁਹਾਨੂੰ ਵੀਡੀਓ 'ਚ ਕਹਿੰਦੇ ਹੁੰਦੇ ਯਾਰ ਭਲਵਾਨਾਂ ਵਾਂਗੂ ਨਾ ਫਸ ਫਸ ਕੇ ਤੁਰਨ ਵਾਲਾ ਕੰਮ ਹੋ ਜਾਂਦਾ। ਤੇ ਉੱਤੇ ਤੋਂ ਬਾਡੀ ਵੀ ਦਿਖਾ ਦੀ ਬਾਈ ਇਹਦੀ। ਬਾਕੀ ਕਮੈਂਟ ਕਰਕੇ ਸੱਜਣੋ ਮੈਨੂੰ ਜਰੂਰ ਦੱਸਿਓ ਵੀ ਤੁਹਾਨੂੰ ਇਹ ਜਿਹੜੇ ਜਾਨਵਰ ਨੇ ਨਾ ਬਾਈ ਦੇ ਲੱਗੇ ਕਿੱਦਾਂ ਦੇ ਨੇ। ਅਗਲੇ ਬੰਨਿਓ ਲੇਵਾ ਦਿਖਾ ਦੇ ਤੇ ਥਣਾਂ 'ਚ ਵੀ ਸੱਜਣਾ ਯਾਰ ਗੈਪ ਗੂਪ ਦਿਖਾ ਦੇ ਇਹਦਾ। ਤਾਂ ਇਹਦਾ ਸੂਆ ਵੀ ਦੂਜਾ,
ਉਹ ਚੱਪ।
ਇਹਦਾ ਸੂਆ ਵੀ ਦੂਜਾ?
ਹਾਂ, ਦੂਜਾ ਸੂਆ ਵੀਰੇ।
ਅੱਛਾ, ਇਹਨੂੰ ਸੂਈ ਨੂੰ ਪੰਦਰਵਾਂ ਦਿਨ ਮਾਂਗਰੇ ਦੇ ਕੱਟੀ ਆ।
ਪੰਦਰਵਾਂ ਦਿਨ ਆ ਵੀਰੇ। ਹਾਂ, ਕੱਟੀ ਆ ਵੀਰੇ।
ਇਹਦੇ ਥੱਲੇ ਦੁੱਧ ਹੁਣ ਰੈਡੀ ਦਾ ਕਿੰਨਾ?
ਵੀਰੇ ਚੌਦਾਂ ਕਿਲੋ, ਝੂਠ ਨਹੀਂ ਬੋਲਣਾ।
ਅੱਛਾ, ਚੌਦਾਂ ਕਿਲੋ ਰੈਡੀ ਦਾ।
ਹਾਂ ਹਾਂ ਹਾਂ।
ਰੇਟ ਚੌਦਾਂ ਕਿਲੋ ਰੈਡੀ ਨਾਲ?
ਇਹਦਾ ਵੀਰੇ ਆਪਾਂ ਇੱਕ ਸੱਤਰ ਦੀ ਦੇ ਦਾਂਗੇ ਝੋਟੀ।
ਇੱਕ ਲੱਖ ਸੱਤਰ ਹਜ਼ਾਰ ਚ ਮਾਨਤਾਨ ਸੱਜਣਾ ਫਿਰ
ਮਾਣ ਤਾਣ ਬਾਈ ਪਰ ਕਰ ਦਾਂਗੇ ਆਪਾਂ, ਕੋਈ ਗੱਲ ਨਹੀਂ।
ਕਿੰਨਾ ਕੁ ਕਰ ਦੇਗਾ? ਕਰੇ ਦੇ ਹੁਣ, ਇਹ ਤੇ ਘਟਾਉਣਾ ਨਹੀਂ ਤੈਨੂੰ ਕਿਸੇ ਨੇ ਬਾਹਲਾ।
ਇੱਕ ਪੈਂਹਠ ਦੀ ਬਾਈ ਹਾਂ ਨਾ ਕਰ ਦਾਂਗੇ ਝੋਟੀ।
ਇੱਕ ਪੈਂਟ ਚ ਛੋਟ ਛੱਪਾ ਦਾ ਕਰ ਦਾਂਗੇ।
ਹਾਂ, ਛੋਟ ਛੱਪਾ ਕਰ ਦਾਂਗੇ ਬਾਈ, ਪਰ ਇਹਦੀ ਵੀ ਮੈਂ ਇੱਕ ਗੱਲ ਦੀ ਉਹ ਆ ਵੀ ਇੱਕ ਵੀਹ ਦੀ ਝੋਟੀ ਇਹ ਵੀ ਮੜਵਾ ਲਾਂਗੇ ਸਣੇ ਬੱਚਾ।
ਹਾਂਜੀ, ਅੱਛਾ, ਇਹ ਵੀ ਮੜਵਾ ਲਾਂਗੇ।
ਹਾਂ, ਇਹ ਐ ਨਾ ਕਹੇ ਬਾਈ ਵੀ ਉਹੀ ਵਪਾਰੀਆਂ ਵਾਲੀ ਗੱਲ ਆ, ਵੀ ਆਪਾਂ ਝੋਟੀਆਂ ਬਣਵਾਉਣ ਦੀ ਆਪਾਂ ਹਿੰਮਤ ਰੱਖਦੇ ਆ।
ਇੱਕ ਲੱਖ ਵੀਹ ਹਜ਼ਾਰ ਦੀ। ਹਾਂਜੀ, ਠੀਕ ਆ ਗੱਲ।
ਹਾਂ, ਇਹੀ ਜੀ ਗੱਲ ਨਹੀਂ ਹੈਗੀ ਬਾਈ। ਇਹਦੇ ਨਾਲ ਦੀ ਝੋਟੀ ਇੱਕ ਲੱਖ ਚਾਰ ਲੱਖ ਪੰਦਰਾਂ ਦੀ ਵਿਕੀ ਆ, ਉਹ ਵੱਧ ਤੋਂ ਵੱਧ ਵੀਹ ਕਿਲੋ ਕੱਢ ਦੂਗੀ।
ਹਾਂਜੀ,
ਜਿਹੜੇ ਕਹਿੰਦੇ ਆ ਵੀ ਲੋਕ ਝੂਠ ਬੋਲਦੇ ਆ, ਵਪਾਰੀਆਂ ਤੋਂ ਝੂਠ ਬਾਈ ਲੋਕ ਬੁਲਾਉਂਦੇ ਆ।
ਸਹੀ ਗੱਲ ਹੈ।
ਬਾਈ ਸੱਚ ਤੇ ਕੋਈ ਖੜਦਾ ਨਹੀਂ, ਚੌਦਾਂ ਕਿਲੋ ਨੂੰ ਥੋੜਾ ਕਹਿ ਦਿੰਦੇ ਆ ਬਾਈ, ਵਪਾਰੀ ਬੋਲਣਾ ਪੈਂਦਾ ਅਗਲੇ ਨੂੰ ਬਾਈ, ਇਮਾਨਦਾਰੀ ਤੇ ਕੋਈ ਖੜਦਾ?
ਨਹੀਂ, ਥੋੜਾ ਥੋੜਾ ਜਿਹਾ ਥੋੜਾ ਜਿਹਾ ਤਾਂ ਮੰਡੀ 'ਚ ਵਪਾਰੀ ਵੀ ਬੋਲ ਦਿੰਦੇ ਨੇ।
ਚੌਦਾਂ ਕਿਲੋ ਕਹੇ ਤੇ ਕੋਈ ਖੜੂਗਾ?
ਮੰਡੀ 'ਚ ਮੰਡੀ 'ਚ ਹਰੇਕ ਹੀ ਪੰਦਰਾਂ ਤੋਂ ਸਟਾਰਟ ਹੁੰਦੀ ਹੈ ਝੋਟੀ।
ਹਾਂ, ਪੰਦਰਾਂ ਤੋਂ ਸਟਾਰਟ ਹੁੰਦੀ ਹੈ ਝੋਟੀ ਬਾਈ, ਅਗਲੇ ਨੂੰ ਬੋਲਣਾ ਪੈਂਦਾ, ਲੋਕ ਵੀ ਥੋੜਾ ਜਿਹਾ ਝੂਠ ਨੂੰ ਆਪ ਹੀ ਉਹ ਕਰਦੇ, ਬੜਾਵਾ ਦਿੰਦੇ ਆ।
ਉਹ ਥੋੜਾ ਜਿਹਾ ਵਪਾਰੀ ਯਾਰ, ਇੱਕ ਗੱਲ ਮੈਂ ਵਪਾਰੀਆਂ ਨੂੰ ਵੀ ਕਹੂੰਗਾ ਵੀ ਥੋੜਾ ਜਿਹਾ ਮਹਿੰਗਾ ਜਾਨਵਰ ਤੁਸੀਂ ਯਾਰ ਕਿਵੇਂ ਕਰਾਉਂਦੇ ਹੋ, ਜਦੋਂ ਸਾਡੇ ਵਰਗੇ ਨੂੰ ਦੇਖ ਲਾਂਦੇ ਹੋ ਵੀ ਉਹ ਆਉਂਦਾ ਯਾਰ ਗੁਰੀ ਚੱਕੀ ਕੈਮਰਾ ਡੇਢ ਲੱਖ ਵਾਲੀ ਦਾ ਢਾਈ ਕਰਦੇ ਯਾਰ, ਕੀ ਪਤਾ ਇਹ ਵਿਕੇ ਜਾਵੇ।
ਹਾਂ ਹਾਂ,
ਕਿਉਂਕਿ ਐਡੇ ਤਾਂ ਯਾਰ ਮੈਂ ਉਹੀ ਗੱਲ ਕਰਦਾ ਵੀ ਅਸੀਂ ਵੀ ਸਲਮਾਨ ਖਾਨ ਨਹੀਂ ਹੈਗੇ ਵੀ ਸਾਡੇ ਲੋਕ ਬਾਹਲਾ ਆਖੇ ਲੱਗਦੇ ਨੇ ਵੀ ਡੇਢ ਵਾਲਾ ਜਾਨਵਰ ਅਸੀਂ ਵੀ ਦੋ ਚ ਵੇਚ ਦਾਂਗੇ, ਕਿਉਂਕਿ ਵਿਕਣਾ ਜਾਨਵਰ ਨੇ ਯਾਰ ਓਨੇ ਚ ਹੀ ਆ ਬਾਈ ਜਿੰਨੀ ਉਹਦੀ ਕੀਮਤ ਆ, ਹਨਾ।
ਸਵਾ ਚਾਰ ਦੀ ਤਾਂ ਬਾਈ ਝੋਟੀ ਵਿਕੀ ਇਹਦੇ ਨਾਲ ਦੀ। ਹਾਂ ਬਾਈ, ਕੀਮਤ ਆ, ਕੀਮਤ।
ਸਾਡੇ ਨਾਲ ਪਤਾ ਕੀ ਹੋ ਜਾਂਦਾ, ਸਾਡੇ ਇਹਦੇ ਫਿਲਮ ਬਣਾਉਣੇ ਆ, ਜਿਹੜੀ ਵੀਡੀਓ ਬਣਾਉਣੇ, ਇਹਦੇ ਜ਼ਰੀਏ ਇਦਾਂ ਹੁੰਦਾ ਵੀ ਕੋਨੇ ਕੋਨੇ 'ਚ ਵਗ ਜਾਂਦੇ ਯਾਰ, ਕਿਤੇ ਵੀ ਕੋਈ ਜਾਨਵਰ ਲੈਣ ਦਾ ਸ਼ੌਕੀਨ ਸੱਜਣ ਬੈਠਾ ਹੁੰਦਾ ਯਾਰ, ਹਨਾ, ਪੈਸੇ ਲਾ ਦਿੰਦਾ।
ਬੈਠਾ ਹੁੰਦਾ ਬਾਈ, ਬੈਠਾ ਹੁੰਦਾ
ਕਈ ਵਾਰੀ ਕਿਸੇ ਸੱਜਣ ਨੂੰ ਯਾਰ ਚੰਗਾ ਜਾਨਵਰ ਮਿਲਦਾ ਨਹੀਂ ਗਾ।
ਬਾਈ। ਇੰਨਾ ਰੇਟ ਜਿੰਨਾ ਕਰਿਆ ਝੋਟੀਆਂ ਦਾ, ਕੋਈ ਬੰਦਾ ਕਹਦੇ ਵੀ ਯਾਰ ਗਲਤ ਰੇਟ ਆ, ਜਿਹੜਾ ਜਾਣਕਾਰੀ ਰੱਖਦਾ। ਅੱਜ ਦੇ ਰੇਟ ਬਾਈ ਬਹੁਤ ਨੇ, ਸਾਡਾ ਕੋਈ ਜੀ ਨਹੀਂ ਕਰਦਾ।
ਨਾ ਅੱਜ ਦਾ ਰੇਟ ਤਾਂ ਟਾਈਟ ਆ ਕੰਮ,
ਹਾਂ, ਟੈਟ ਨੇ ਵੀਰੇ ਕੰਮ। ਦੇਖੇ ਇਹੀ ਝੋਟੀਆਂ ਇੱਕ ਚਾਲੀ ਚਾਲੀ ਨੂੰ, ਪੰਤਾਲੀ ਪੰਤਾਲੀ ਨੂੰ ਮੰਦੇ ਦੇ ਵਿੱਚ ਵਿਕੀਆਂ ਨੇ। ਠੀਕ ਹੈ ਬਾਈ, ਇੰਨਾ ਕੁ ਤਾਂ ਫਰਕ ਪੈਂਦਾ ਰੁੱਤ ਦਾ।
ਸਹੀ ਗੱਲ ਹੈ ਨਾ। ਬਾਕੀ ਸੱਜਣੋਂ ਜਿਹੜੇ ਸੱਜਣ ਨੂੰ ਲੱਗਦਾ ਯਾਰ ਵੀ ਤੇਜ਼ੀ ਨਹੀਂ ਹੋਈ ਨਾ, ਕਿਉਂਕਿ ਜਾਨਵਰ ਸੂਆ ਸਮਾਰਿਆ ਰੁੱਤ 'ਚ ਮਿਲਦਾ ਨਹੀਂ।
ਹਾਂ ਹਾਂ
ਤੁਸੀਂ ਆਪਦੇ ਘਰਾਂ ਦੇ ਆਲੇ ਦੁਆਲੇ ਨਿਗਾਹ ਮਾਰ ਲਿਓ, ਆਪਦੇ ਮੁਹੱਲੇ 'ਚ ਗੌਰ ਕਰ ਲਿਓ ਵੀ ਕਿਹੜੇ ਸੱਜਣ ਦੇ ਘਰੇ ਤਾਜ਼ੀ ਝੋਟੀ ਸੂਈ ਆ।
ਬਾਈ, ਸਾਡੇ ਪਿੰਡ 'ਚ ਛੇ ਮਹੀਨੇ ਹੋ ਗਏ ਕੋਈ ਮੱਝ ਵਿਕਾਊ ਨਹੀਂ ਸੁਣੀ ਸਾਡੇ ਪਿੰਡ ਦੇ ਵਿੱਚ ਛੇ ਮਹੀਨੇ।
ਅੱਛਾ, ਠੀਕ ਆ ਗੱਲ, ਛੇ ਮਹੀਨਿਆਂ ਦੀ,
ਹਾਂ, ਛੇ ਮਹੀਨਿਆਂ ਦੀ ਕੋਈ ਮੱਝ ਵਿਕਾਊ ਨਹੀਂ ਸੁਣੀ ਸਾਡੇ ਪਿੰਡ ਦੇ ਵਿੱਚ।
ਠੀਕ ਹੈ ਗੱਲ ਨਾ। ਬਾਕੀ ਗੱਲ ਸੱਜਣੋ ਇਹੀ ਆ ਵੀ ਰੁੱਤ ਕੈੜੀ ਆ ਥੋੜੀ ਜਿਹੀ, ਰੁੱਤ ਕਰਕੇ ਰੇਟ ਬਣ ਜਾ, ਕਿਉਂਕਿ ਮਾਰਜਨ ਇਹਨਾਂ ਨੇ ਓਨਾ ਕੀ ਰੱਖਣਾ ਹੁੰਦਾ, ਮੰਦੇ 'ਚ ਵੀ ਓਨਾ ਕੀ ਮਾਰਜਨ ਹੁੰਦਾ ਤੇ ਤੇਜ਼ੀ 'ਚ ਵੀ ਓਨਾ ਕੁ ਮਾਰਜਨ ਆ, ਕਿਉਂਕਿ ਤੇਜ਼ੀ 'ਚ ਫਿਰ ਇਹਨਾਂ ਨੂੰ ਵੀ ਯਾਰ ਜਾਨਵਰ ਵੱਧ ਰੁਪਈਏ ਲਾ ਕੇ ਮਿਲਦਾ ਕਿਉਂ,
ਬਾਈ ਐ ਨਾ ਸੋਚਿਆ ਕਰੋ ਯਾਰ ਵੀ ਖਾਨੀ ਵਪਾਰੀ ਆ ਯਾਰ, ਵਪਾਰੀ ਤਾਂ ਤੁਹਾਡੇ ਨਾਲੋਂ ਪਹਿਲਾਂ ਆਪਦੀ ਜੇਬ ਚੋਂ ਪੈਸੇ ਕੱਢ ਕੇ ਆਉਂਦਾ, ਫਿਰ ਤੁਹਾਡੀ ਜੇਬ ਚੋਂ ਕਢਾਉਣੇ ਨੇ।
ਉਹ ਰਿਸਕ ਵੀ ਲੈਂਦਾ ਵਪਾਰੀ, ਰਿਸਕ ਵੀ ਲੈਂਦਾ।
ਹੈ ਲੱਕ ਨਾਲ ਬੰਨ ਕੇ ਲੈ ਕੇ ਜਾਂਦਾ ਬਾਈ, ਕੌਣ ਕਹਿੰਦਾ
ਹੁਣ ਬਾਹਲੇ ਸੱਜਣ ਕਹਿਣਗੇ ਵੀ ਪਤਾ ਨਹੀਂ ਇਹ ਵਪਾਰੀਆਂ ਦੀ ਵੀਡੀਓ ਬਣਾਉਂਦਾ, ਇਹਨਾਂ ਦੀ ਸਪਲਾਈ ਤਾਂ ਲਾਉਂਦਾ।
ਨਹੀਂ ਬਾਈ। ਤੁਸੀਂ ਆਪ ਇੱਕ ਨਿੱਕੀ ਜੀ ਗੱਲ ਸੋਚੋ ਵੀ ਯਾਰ ਵੀ ਬੰਦਾ ਜੇ ਘਰੋਂ ਆਪਾਂ ਪੈਸੇ ਚੱਕ ਕੇ ਜਾਂਦੇ ਹਾਂ, ਕੋਈ ਘਾਟੇ ਦੀ ਖਾਤਰ ਤੁਰਦਾ ਵੀ ਨਫੇ ਦੀ ਖਾਤਰ ਤੁਰਦਾ ਹੈ?
ਹਾਂਜੀ, ਨਾ ਹਰੇਕ ਐ ਜਾਂਦਾ ਵੀ ਮੈਨੂੰ ਦੋ ਰੁਪਏ ਦੋ ਰੁਪਏ ਬਣਨ।
ਫਿਰ ਉੱਥੋਂ ਵਾਲਾ ਖਿੱਚ ਧੂ ਕੇ ਲੈ ਕੇ ਆਉਂਦਾ ਵੀ ਯਾਰ ਮੈਨੂੰ ਬਹੁਤ ਵੱਧ ਤੋਂ ਵੱਧ ਘੱਟ ਨੂੰ ਮਿਲੇ।
ਬਾਕੀ ਉਹ ਸੱਜਣਾ ਨੂੰ ਇੱਕ ਗੱਲ ਹੋਰ ਵੀ ਆਖੂੰਗਾ ਮੈਂ, ਜਿਹੜਿਆਂ ਨੂੰ ਹੁੰਦਾ ਨਾ ਵੀ ਯਾਰ ਆਪਾਂ ਨੂੰ ਇਹ ਝੋਟੀ ਯਾਰ ਕੋਈ ਮੰਦੀ ਮਿਲਦੀ ਆ, ਤੇਜ਼ੀ ਨਾਲ ਲੈਂਦੇ ਨੇ। ਕਈ ਵਾਰ ਨਾ ਆਪਾਂ ਵਪਾਰੀ ਨੂੰ ਠੱਗਣ ਦੇ ਚੱਕਰ 'ਚ ਆਪ ਹੀ ਠੱਗੇ ਜਾਂਦੇ ਹੁੰਦੇ ਆ ਸੱਜਣੋ।
ਇਹ ਗੱਲ ਦਾ ਤੁਸੀਂ ਧਿਆਨ ਰੱਖਿਆ ਕਰੋ। ਇੱਕ ਠੱਗ ਹੋਰ ਵੀ ਚੱਲ ਰਹੇ ਨੇ, ਤੇਰੇ ਮੇਰੀਆਂ ਵੀਡੀਓ ਚੱਕ ਕੇ ਉਹ ਪਾ ਦਿੰਦੇ ਨੇ ਬਾਈ ਪੇਜਾਂ ਤੇ, ਉਹ ਹੈਗੇ ਨੇ ਰਾਜਸਥਾਨ ਦੇ ਠੱਗ, ਉਹਨਾਂ ਬਾਰੇ ਵੀ ਦੱਸੂਗਾ ਮੈਂ। ਕਿਉਂਕਿ ਉਹ ਕਹਿੰਦੇ ਨੇ ਯਾਰ ਜਿਵੇਂ ਗਾਂ ਦਿਖਾਤੀ ਉਹਨਾਂ ਨੇ ਵੀਹ ਕਿਲੋ ਵਾਲੀ, ਕਹਿਣਗੇ ਚਾਲੀ ਦੀ। ਆਪਣੇ ਬੰਦੇ ਬਈ ਹੀ ਫੜ ਜਾਂਦੇ ਨੇ ਦੇਖਣ ਸਾਰ ਵੀਡੀਓ, ਗਾਦਣੇ ਲਾ ਲੈਂਦੇ ਨੇ ਉਹਨਾਂ ਨੂੰ ਫੋਨ, ਉਹ ਕਹਿੰਦੇ ਨੇ ਯਾਰ ਤੁਸੀਂ ਪੰਜ ਹਜ਼ਾਰ ਕਿਰਾਇਆ ਕਿਰਾਇਆ ਪਾ ਦਿਓ, ਬਾਕੀ ਪੈਸੇ ਇੱਥੇ ਆ ਕੇ ਲੈ ਲਾਂਗੇ। ਉਹ ਪਵਾ ਕੇ ਬਈ ਪੰਜ ਹਜ਼ਾਰ ਰੁਪਿਆ ਨਾ ਮੋਬਾਈਲ ਕਰ ਦਿੰਦੇ ਨੇ ਬੰਦ।
ਹਾਂ ਬਾਈ ਨਾ, ਇੱਥੋਂ ਸਾਡੇ ਪਿੰਡੋਂ ਨਾਲ ਦੇ ਪਿੰਡ ਰੈਸਰ ਦੇ ਬੰਦਿਆਂ ਨਾਲ ਹੋਈ ਆ ਬਾਈ, ਮਈਆਂ ਦੇ ਰੁਪਈਏ ਪਾਤੇ। ਪਾਏ ਕਿਵੇਂ? ਇਹੋ ਜਿਹੀਆਂ ਝੋਟੀਆਂ ਦਾ ਬਾਈ ਅੱਸੀ ਅੱਸੀ ਹਜ਼ਾਰ ਰੁਪਈਆ ਬਾਈ ਠੱਗ। ਫਿਰ ਉਹੀ ਗੱਲ ਉੱਥੇ ਆ ਗਈ ਨਾ ਵੀ ਦੁੱਧ 'ਚ ਵੀ ਝੂਠ ਲੋਕ ਬੁਲਵਾਉਂਦੇ ਨੇ, ਵਪਾਰੀ ਨਹੀਂ ਬੋਲਦੇ।
ਉਹ ਚੱਕਰ ਇਹੀ ਆ, ਮੈਂ ਤਾਂ ਹੀ ਕਹਿਣਾ ਵੀ ਕਿਸੇ ਨੂੰ ਠੱਗਣ ਦੇ ਚੱਕਰ 'ਚ ਅਸੀਂ ਆਪ ਠੱਗੇ ਜਾਂਦੇ ਆ ਸੱਜਣੋ।
ਹਾਂ, ਜਦੋਂ ਬਾਈ ਆਪਾਂ ਸੂਣ ਵਾਲੀ ਮੈਂਹ ਦਾ ਵੀਹ ਕਿਲੋ ਦੁੱਧ ਆਪਾਂ ਸੂਣ ਵਾਲੀ ਲੈਨੇ ਆ, ਵੀਹ ਕਿਲੋ ਵਾਲਾ ਕਹੂਗਾ ਬਈ, ਅਗਲਾ ਤਾਂ ਕਹੂਗਾ ਹੈ, ਅਗਲੇ ਨੇ ਤਾਂ ਬਈ ਰੁਪਈਏ ਵੱਟਣੇ।
ਹਾਂਜੀ, ਬਿਲਕੁਲ ਕਹੂਗਾ। ਤੇ ਬਾਕੀ
ਹੁਣ ਇਹ ਸੂਈਆਂ ਸਮਾਈਆਂ ਨੇ, ਆਪਾਂ ਸੱਚ ਬੋਲਤਾ, ਖੜ ਜਾਓ ਭਾਈ ਇਹਨਾਂ ਤੇ।
ਬਾਕੀ ਸੱਜਣੋ ਉਹ ਠੱਗਾਂ ਤੋਂ ਜ਼ਰੂਰ ਬਚੋ, ਕਿਉਂਕਿ ਉਹ ਪੰਜ ਪੰਜ ਹਜ਼ਾਰ ਨਾਲ ਕਈ ਬੰਦਿਆਂ ਨੂੰ ਸੀਪ ਲਾਉਂਦੇ ਨੇ। ਆਥਣ ਤੱਕ ਆਪਾਂ ਕਹਿੰਦੇ ਨੇ ਪੰਜ ਨਾਲ ਕੀ ਫਰਕ ਪੈਂਦਾ, ਫਰਕ ਪੂਰਾ ਹੀ ਪੈਂਦਾ, ਕਿਉਂਕਿ ਉਹ ਅੱਗੇ ਠੱਗੀ ਮਾਰਨ ਵਾਸਤੇ ਉਹਨਾਂ ਦਾ ਹੌਸਲਾ ਪੈ ਜਾਂਦਾ ਜਦੋਂ ਆਪਾਂ ਉਹਨਾਂ ਨੂੰ ਪੰਜ ਹਜ਼ਾਰ ਰੁਪਇਆ ਪਾ ਦਿੰਦੇ ਹਾਂ ਹੋਰ। ਲੈ ਬਾਕੀ ਹੁਣ ਤੁਹਾਨੂੰ ਗਾਂ ਦਿਖਾਉਂਗਾ, ਇੱਕ ਛੋਟੇ ਰੇਟ ਵਾਲੀ ਗਾਂ ਹੀ ਆ, ਕੋਈ ਰੇਟ ਇਹਦਾ ਵੀ ਬੜਾ ਤੇਜ਼ ਨਹੀਂ। ਲੈ ਤਰਸੇ ਇਹਦੇ ਵੀ ਕੈਮਰਾ ਮਾਰਦੇ, ਥਣ ਥੁਣ ਦਿਖਾ ਦੇ। ਥਣ ਥੁਣ ਤਾਂ ਗਾਂ ਨੂੰ ਜੇ ਗੱਲ ਕਰ ਲੈਣਾ ਸੱਜਣੋ, ਮੈਸਾਂ ਵਾਲਾ ਥਣ ਲੱਗਿਆ, ਦੂਰਾ ਥਣ ਲੱਗਿਆ, ਕਿਉਂਕਿ ਗਾਵਾਂ ਦੇ ਵਿੱਚ ਅਕਸਰ ਇਸ ਨਾਲ ਦਾ ਥਣ ਬਹੁਤ ਘੱਟ ਪਾਇਆ ਜਾਂਦਾ। ਜੇ ਮੈਂ ਗੱਲ ਕਰ ਲਾਂ, ਇਹਦਾ ਸੂਆ ਕਿਹੜਾ ਜੀ?
ਇਹਦਾ ਦੂਜਾ ਸੂਆ ਵੀਰੇ।
ਇਹਦਾ ਦੂਜਾ ਸੂਆ, ਬੱਚਾ ਨਹੀਂ ਨਜ਼ਰ ਆ ਰਿਹਾ ਇਹਦਾ।
ਬੱਚਾ ਵੀਰੇ ਬੱਸਾ ਸੀਗਾ, ਮਰ ਗਿਆ।
ਅੱਛਾ,
ਦੇਖ ਆਪਾਂ ਕਰ ਵੀ ਸਕਦੇ ਸੀ ਬਸਰੂ, ਬੱਸੀ ਵੀ ਲਿਆ ਕੇ ਕੋਲ ਖੜਾ ਦਿੰਦੇ, ਪਰ ਆਪਾਂ ਇਹ ਗੱਲ ਨਹੀਂ ਚਾਹੁੰਦੇ।
ਠੀਕ ਹੈ ਗੱਲ।
ਦੇਖ ਬਾਈ, ਪਹਿਲਾਂ ਮਰ ਗਿਆ ਇੱਕ, ਉੱਪਰੇ ਦੁੱਧ ਨਾਲ ਦੂਜਾ ਬੱਚਾ ਵੀ ਮਰ ਜੂਗਾ।
ਹਾਂਜੀ, ਠੀਕ ਹੈ ਜੀ। ਕਾ ਇੱਕ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਬਾਈ ਵੀਹ ਦਿਨ ਹੋ ਗਏ।
ਵੀਹ ਦਿਨ।
ਹਾਂ
ਤੇ ਬੱਚਾ ਜਦੋਂ ਐਕਸਪਾਇਰ ਹੋਇਆ, ਕੋਈ ਫੋਟੋ ਵੀਡੀਓ?
ਹਾਂ ਵੀਰੇ, ਫੋਟੋ ਖਿੱਚੀ ਵੀ ਜਿਉਂਦੇ ਦੀ ਨਾ ਗਾਂ ਦੇ ਨਾਲ, ਮਰਿਆ ਮੈਂ ਉਹਦੇ ਖੇਤ ਹੀ ਦੱਬਿਆ।
ਠੀਕ ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ ਹਾਂ, ਪੱਟ ਕੇ ਕੱਟ ਕੇ ਬਾਈ ਨਾ ਬਾਈ, ਕਿਉਂ ਬਾਈ ਝੂਠ ਬੋਲਣਾ ਕਾਹਦੀ ਖਾਤਰ?
ਉਹ ਜੇ ਬਾਹਲਾ ਕਿਸੇ ਨੂੰ ਵਹਿਮ ਹੋਇਆ, ਕੱਢ ਕੇ ਕੱਢ ਕੇ ਵੀ ਦਿਖਾ ਦਾਂਗੇ। ਹਾਂ
ਇਹ ਕਿਹੜਾ ਕੋਈ ਪੰਜ ਚਾਰ ਲੱਖ ਦਾ ਸੌਦਾ।
ਨਹੀਂ, ਠੀਕ ਹੈ ਗੱਲ ਆ ਸੱਜਣੋ, ਪੱਟ ਕੇ ਵੀ ਦਿਖਾ ਦਾਂਗੇ ਉਹ ਜਿੱਥੇ ਦੱਬਿਆ ਹੋਇਆ, ਜੇ ਕਿਸੇ ਸੱਜਣ ਨੂੰ ਵਹਿਮ ਹੋ ਗਿਆ।
ਹਾਂ ਹਾਂ ਹਾਂ,
ਬਾਕੀ ਸੱਜਣ ਇਹੀ ਜੀ ਗੱਲ ਨਹੀਂ, ਆਪਾਂ ਤੁਹਾਨੂੰ ਪਤਾ ਚੋਰ ਠੱਗ ਦੀ ਵੀਡੀਓ ਆਪਣੇ ਚੈਨਲ ਤੇ ਤੁਹਾਨੂੰ ਦੇਖਣ ਨੂੰ ਮਿਲੂਗੀ ਨਹੀਂ, ਤੇ ਜਿਹੜੇ ਨੇ ਆਪਣੇ ਨਾਲ ਯਕੀਨ ਬਣਾ ਕੇ ਠੱਗੀ ਮਾਰ ਲਈ, ਮੁੜ ਕੇ ਉਹਦੀ ਵੀਡੀਓ ਵੀ ਆਪਣੇ ਚੈਨਲ ਤੇ ਤੁਹਾਨੂੰ ਦੇਖਣ ਨੂੰ ਮਿਲੂ, ਕਿਉਂਕਿ ਆਪਾਂ ਨੇ ਕਿਹਾ ਹੋਇਆ ਵੀ ਆਪਾਂ ਉਸ ਤੋਂ ਬਾਅਦ ਫਿਰ ਨਾ ਜਲੂਸ ਹੀ ਕੱਢ ਦਾਂਗੇ ਜਿੰਨਾ ਕੁ ਆਪਾਂ ਤੋਂ ਕੱਢਿਆ ਜਾਊਗਾ। ਲੈ ਇਹਨੂੰ ਵੀ ਤੋੜ ਕੇ ਦਿਖਾ ਦੇ। ਵੀਹ ਦਿਨਾਂ ਦੀ ਸੂਈ ਥੱਲੇ ਦੁੱਧ ਕਿੰਨਾ ਰੈਡੀ ਆ?
ਵੀਹ ਲੀਟਰ ਆ ਵੀਰੇ।
ਵੀਹ ਲੀਟਰ ਰੈਡੀ ਆ।
ਹਾਂ ਵੀਰੇ,
ਲੈ ਆਰਡਰ ਇਹਦਾ ਸੱਜਣੋ ਹੈਗਾ ਸਟੀਕ ਆਰਡਰ, ਨਹੀਂ ਹੈਗਾ ਬਾਹਲਾ ਖੁੱਲਾ। ਜੇ ਮੈਂ ਗੱਲ ਕਰ ਲਾਂ ਵੀ ਪੰਡ ਲੇਵੇ ਦੀ ਲਈ ਫਿਰਦੀ ਆ, ਕਿਉਂਕਿ ਇਹ ਆਰਡਰ ਆ ਜਿਹੜਾ ਸਟੀਕ ਆਰਡਰ ਹੁੰਦਾ, ਇਹਦੇ ਚ ਜਿਹੜੀ ਮਸਟੈਟਸ ਆ, ਮਸਟੈਟਸ ਦੀ ਬਹੁਤ ਘੱਟ ਪ੍ਰੋਬਲਮ ਆਉਂਦੀ ਆ, ਕਿਉਂਕਿ ਜਿਹੜੀਆਂ ਦਾ ਲੇਵਾ ਯਾਰ ਲੁੜਕ ਲੁੜਕ ਕਰਦਾ ਫਿਰਦਾ ਹੁੰਦਾ, ਉਹਦੇ ਚ ਮਸਟੈਟਸ ਦਾ ਵੀ ਜ਼ਿਆਦਾ ਖਤਰਾ ਰਹਿੰਦਾ। ਲੈ ਦਰਸ ਲੇਵੇ ਲੂਵੇ ਦੇ ਨੇੜੇ ਲਾ ਕੇ ਥਣ ਸੋਹਣਾ ਐਨ ਦਿਖਾ ਦੀ, ਹਰੇਕ ਪੱਖ ਤੋਂ ਦਿਖਾ ਦੀ, ਜਾਨਵਰ ਰਹਿ ਨਾ ਜਾਵੇ ਕਿਸੇ ਪਾਸੇ। ਲੈ ਸੱਜਣੋ ਇਹ ਹੈਗੀ ਆ ਦੂਜਾ ਸੂਆ ਸੂਈ ਹੋਈ ਬੈੜ, ਵੀਹ ਕਿਲੋ ਦੁੱਧ ਇਹਦੇ ਥੱਲੇ ਇਸ ਟਾਈਮ ਹੈਗਾ ਰੈਡੀ ਦਾ। ਇਹ ਆ ਗਈ ਐਚ ਐਫ, ਵੀਹ ਲੀਟਰ ਰੈਡੀ ਹੈ। ਤੇ ਰੇਟ ਵੀ ਇਹਦਾ ਪੁੱਛਦੇ ਆ ਸੱਜਣ ਨੂੰ ਵੀ ਇਹਦਾ ਕਿੰਨਾ ਕੁ ਰੇਟ ਕਰਦਾ। ਤੇ ਬਾਕੀ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਰੁੱਤ ਆ ਜਿਹੜੀ, ਰੁੱਤ ਥੋੜੀ ਜਿਹੀ ਹੈਗੀ ਆ ਕਸੂਤੀ, ਹੁਣ ਸੂਆ ਸਮਾਰਾ ਜਾਨਵਰ ਘੱਟ ਹੀ ਮਿਲਦਾ। ਤੇ ਬਾਕੀ ਗਾਂ ਸੱਜਣੋਂ ਚੰਗੀ ਆ ਤੇ ਰੰਗ ਰੁੰਗ ਵੀ ਚੰਗਾ ਬਾਈ ਇਹਦਾ।
ਇਹਦੇ ਚੋਂ ਆਪਾਂ ਵਧੀਆ ਬੱਚੇ, ਜੇ ਮੈਂ ਗੱਲ ਕਰ ਲਾਂ ਨਾ ਬਰੀਡ ਦੇ ਅੱਗੇ, ਚੰਗੀ ਬਰੀਡ ਦੇ ਬੱਚੇ ਤਿਆਰ ਕਰ ਸਕਦੇ ਆ। ਵਧੀਆ ਕਿਸੇ ਫਾਰਮ ਦੀ ਬੱਚੀ ਆ ਇਹ, ਦੂਜਾ ਸੂਆ, ਵੀਹ ਕਿਲੋ ਰੈਡੀ। ਇਹਦਾ ਰੇਟ ਬਾਈ ਵੀਹ ਕਿਲੋ ਵਾਲੀ?
ਇਹਦਾ ਰੇਟ ਬਾਈ ਦੇਖ, ਬਸਰੂ ਮਰਿਆ ਦੇਖ, ਫਰਕ ਪੈਂਦਾ ਗੱਲ ਦਾ।
ਹਾਂਜੀ ਹਾਂਜੀ, ਬਿਲਕੁਲ ਪੈਂਦਾ।
ਨਹੀਂ ਵੀ ਪਾ ਸਕਦੇ ਸੀ, ਬਸਰੂ ਕੋਲ ਵੀ ਲਿਆ ਕੇ ਬੰਨ ਦਿੰਦੇ, ਇਹਨਾਂ ਦਾ ਕਿਹੜਾ ਕੋਈ ਬਈ ਥੱਲੇ ਸੜਦਾਗਾ।
ਹਾਂਜੀ, ਸਹੀ ਗੱਲ ਆ। ਅਗਲਾ ਕਹਿੰਦਾ ਤਾਂ ਅਸਲੇ ਤੇ ਪੀਂਦਾ।
ਪਰ ਆਪਾਂ ਇਮਾਨਦਾਰੀ ਇਮਾਨਦਾਰੀ ਹੁੰਦੀ ਆ, ਠੀਕ ਹੈ ਕਿ ਨਹੀਂ?
ਹਾਂਜੀ,
ਵੀ ਉਸ ਹਿਸਾਬ ਨਾਲ ਆਪਾਂ ਰੇਟ ਕਰਨਾ, ਅਠਵੰਜਾ ਹਜ਼ਾਰ ਰੁਪਏ ਦੀ ਆਪਾਂ ਬੈਠ ਦੇ ਦਾਂਗੇ।
ਅਠਵੰਜਾ ਹਜ਼ਾਰ ਦੀ, ਉਹਦੇ ਚੋਂ ਮਾਨਤਾ ਨਾ ਕਿੰਨੇ ਕੁ ਦੀ ਜਮੀ ਲਾਸਟ?
ਹਾਂ, ਮਾਣ ਤਾਣ ਬਾਈ ਕਰ ਦਾਂਗੇ। ਬਸ ਜਮਾ ਹੀ ਲਾਸਟ ਕਹਿਣਾ ਬਾਈ, ਪਚਵੰਜਾ ਹਜ਼ਾਰ ਰੁਪਏ ਦੀ ਬੈਠ ਦੇ ਦਾਂਗੇ। ਜੇ ਇਦੂੰ ਘੱਟ ਕੋਈ ਕਿਤੋਂ ਦੇ ਦੇਵੇ, ਆਪਾਂ ਫਿਰ ਵੀ ਬੈਠੇ ਆ।
ਲੈ ਸੱਜਣੋ, ਵੀਹ ਕਿਲੋ ਵਾਲੀ ਦੂਜੇ ਸੂਏ ਦੀ ਫੇਸ ਕੁਆਲਿਟੀ ਦਿਖਾ ਦੇ ਇੱਕ ਵਾਰੀ ਇੱਧਰ ਤੋਂ ਬਾਈ, ਐਨ ਮਾਰ ਦੇ ਤਰਸ, ਕੈਮਰਾ ਸਮਾਰ ਕੇ ਲੇਵਾ ਲੂਵਾ ਦਿਖਾ ਦੇ, ਨੇੜੇ ਲਾ ਕੇ ਇਹਦਾ ਥਣ ਥਣੋੜ ਦਿਖਾ ਦੇ। ਇਹ ਸੱਜਣੋ ਵੀਹ ਕਿਲੋ ਵਾਲੀ ਤੁਹਾਨੂੰ ਮਿਲੂਗੀ ਪਚਵੰਜਾ ਹਜ਼ਾਰ ਦੀ, ਪਚਵੰਜਾ ਹਜ਼ਾਰ ਦੀ ਇਹ ਮਿਲੂਗੀ ਪਚਵੰਜਾ ਹਜ਼ਾਰ ਰੁਪਏ ਦੇ ਵਿੱਚ, ਕਿਉਂਕਿ ਤੇਜ਼ੀ ਖੜਕੀ ਪਈ ਆ ਗਾਵਾਂ ਦੇ ਰੇਟਾਂ ਦੀ।
ਹਾਂ, ਪਚਵੰਜਾ।
ਜੇ ਮੈਂ ਗੱਲ ਕਰਦਾ ਨਾ ਸੱਜਣੋ, ਗਾਵਾਂ ਦੇ ਰੇਟ ਵੀ ਇਸ ਟਾਈਮ ਆ ਡੇਢ ਲੱਖ ਦੇ ਨੇੜੇ ਤੇੜ, ਦੋ ਲੱਖ ਦੇ ਨੇੜੇ ਤੇੜ ਪਹੁੰਚੇ ਪਏ ਨੇ। ਬਾਹਲੇ ਸੱਜਣਾਂ ਨੂੰ ਇਹ ਗੱਲ ਦਾ ਮਜ਼ਾਕ ਵੀ ਲੱਗਦਾ, ਉਹ ਕਹਿੰਦੇ ਨੇ ਯਾਰ ਗਾਂ ਵੀਹ ਤੀਹ ਹਜ਼ਾਰ ਤੋਂ ਮਹਿੰਗੀ ਹੁੰਦੀ ਨਹੀਂ। ਉਹ ਸੱਜਣ ਯਾਰ ਗੱਡੀ ਚੱਕ ਕੇ ਨਾ ਫੀਲਡ 'ਚ ਘੁੰਮ ਕੇ ਜ਼ਰੂਰ ਆਇਓ, ਫਾਰਮ ਤੇ ਗੇੜਾ ਜ਼ਰੂਰ ਮਾਰ ਕੇ ਆਇਓ। ਜਿਹੜੇ ਸੱਜਣਾਂ ਨੂੰ ਲੱਗਦਾ ਹੁੰਦਾ ਵੀ ਯਾਰ ਵੀਹ ਤੀਹ ਹਜ਼ਾਰ ਤੋਂ ਮਹਿੰਗੀ ਗਾਂ ਕੋਈ ਹੁੰਦੀ ਨਹੀਂ। ਲੈ ਹੁਣ ਇਹਨਾਂ ਦੇ ਬੱਚੇ ਛੱਡ ਲਾ, ਇਹ ਆਪਾਂ ਚਵਾ ਕੇ ਦਿਖਾ ਦਈਏ, ਸਮਾਂ ਹੋ ਜਾਊਗਾ ਜ਼ਿਆਦੇ, ਫਿਰ ਵੀਡੀਓ ਵਗ ਜੂਗੀ ਲੰਬੀ।
ਹਾਂ ਬਾਈ, ਇਹ ਚਵਾ ਦੇਣਾ।
ਲੈ ਦੋਨਾਂ ਦੇ ਬੱਚੇ ਛੱਡ ਦੇ, ਬਾਲਟੀਆਂ ਲਾ ਲਾ ਨੇੜੇ ਸੱਜਣਾ। ਲੈ ਇਹ ਦੋਨੇ ਝੋਟੀਆਂ ਸੱਜਣੋਂ ਆਪਾਂ ਤੁਹਾਨੂੰ ਹੁਣ ਚਵਾ ਕੇ ਦਿਖਾ ਦਾਂਗੇ, ਦੋਨੇ ਦੂਜਾ ਸੂਆ ਨੇ, ਹੈਗੀਆਂ ਪਿਓਰ ਮੋਹਰਾ ਨਸਲ ਚ ਨੇ ਬਾਈ।
ਉਹਦਾ ਛੱਡ ਲਾ ਪਰਲੀ ਦਾ, ਉਹ ਪਰਲੀ ਬਾਲਟੀ ਲੈ ਲਈ।
ਲੈ ਇੱਕ ਵਾਰੀ ਇੱਥੇ ਤੋਂ ਬਣਾਵਟ ਬਣੂਵਟ ਦੇਖ ਸਕਦੇ ਹੋ ਯਾਰ, ਝੋਟੀਆਂ ਅੱਬਲ ਦਰਜੇ ਦੀਆਂ ਲੈ ਕੇ ਆਇਆ ਸੱਜਣ, ਲੈ ਕੇ ਜਿੱਥੋਂ ਵੀ ਆਇਆ ਦੇਖੋ। ਤੇ ਮੇਨ ਗੱਲ ਆ ਜਿਹੜੀ, ਇੱਕ ਨਾਲ ਇੱਕ ਨਗੀਨਾ ਮੋਹਰਾ ਨਸਲ ਦਾ ਫਰੀ ਆ, ਦੋਨਾਂ ਦੇ ਪਿੱਛੇ ਇਹਨਾਂ ਦੇ ਹੈਗੀਆਂ ਨੇ ਕੱਟੀਆਂ, ਕਿਉਂਕਿ ਚੰਗੇ ਜਾਨਵਰ ਦੀ ਕੱਟੀ ਦਾ ਯਾਰ ਮੈਂ ਉਹੀ ਗੱਲ ਕਰ ਲਾਂ, ਜਿਵੇਂ ਆਪਾਂ ਮਾਸਟਰ ਹੋਰਾਂ ਦੀ ਵੀਡੀਓ ਬਣਾਈ ਸੀ ਪਟਾਲ ਤੋਂ ਵੀ, ਮਾਸਟਰ ਜੀ ਦੇ ਦੱਸਣ ਮੁਤਾਬਕ ਦਸ ਗਿਆਰਾਂ ਮਹੀਨਿਆਂ ਦੀ ਕੱਟੀ ਸਤਾਹਠ ਹਜ਼ਾਰ ਦੀ ਖਰੀਦੀ ਆ ਉਹਨਾਂ ਨੇ। ਇਹਨਾਂ ਦੇ ਨਾਲ ਤੁਹਾਨੂੰ ਕੱਟੀਆਂ ਤਿਆਰ ਕਰਨ ਵਾਸਤੇ ਮਿਲਣਗੀਆਂ ਫ੍ਰੀ। ਲੈ ਆ ਗਈਆਂ ਬਾਈ, ਲੈ ਬੱਚੇ ਬੰਦੇ ਪਰ ਇੱਕ ਵਾਰੀ ਨਾ ਤੁਹਾਨੂੰ ਥਣ ਥੁਣ ਦਿਖਾ ਦੇਣਾ ਸੱਜਣਾ, ਝੋਟੀਆਂ ਨੇ ਆਨ ਬਣਾਇਆ ਪੂਰਾ ਟੌਪ ਦਾ। ਲੈ ਇੱਧਰ ਤੋਂ ਇੱਕ ਨੰਬਰ ਵਾਲੀ ਝੋਟੀ ਦਾ ਥਣ ਥਣ ਦੇਖ ਸਕਦੇ ਹੋ, ਤੇ ਹੁਣ ਮੈਂ ਤੁਹਾਨੂੰ ਦਿਖਾ ਦੇਣਾ ਦੋ ਨੰਬਰ ਵਾਲੀ ਝੋਟੀ ਦਾ। ਇਹਦਾ ਥਣ ਥੁਣ ਵੀ ਯਾਰ ਬਾ ਕਮਾਲ ਹੈ, ਥਣ ਥਣੋੜ ਦਾ ਕੋਈ ਕਸਰ ਨਹੀਂ ਕਿਸੇ ਜਾਨਵਰ 'ਚ, ਕਿਉਂਕਿ ਹੈਗੇ ਵੀ ਯਾਰ ਸਿਰਾ ਕੁਆਲਿਟੀ ਦੇ ਨੇ।
ਆ ਦੂਜੀ ਮੈਨੂੰ ਫੜਾ ਦੇ।
ਲੈ ਬਾਲਟੀਆਂ ਖਾਲੀ ਚੈੱਕ ਕਰਾ ਦੀ ਬਾਈ,
ਬਾਲਟੀਆਂ ਚੈੱਕ ਕਰਾ।
ਉਹ ਥੱਲੇ ਬੈਠਣ ਵੇਲੇ ਕਰਾ ਦੂੰ।
ਮਾੜੀ ਇੱਧਰ ਨੂੰ ਕਰੀ ਝੋਟੀ।
ਖੜੀ ਰਹਿਣ ਦੇ, ਸੈੱਟ ਆ ਸੈੱਟ ਆ, ਖੜੀ ਰਹਿਣ ਦੇ, ਇਕੱਠੀਆਂ ਆ ਜਾਣਗੀਆਂ।
ਸੈੱਟ ਆ ਸੈੱਟ।
ਇੱਥੋਂ ਸਹੀ ਆਊ।
ਲੈ ਵੀ ਸੱਜਣੋਂ, ਬਾਲਟੀਆਂ ਕਰਾ ਦਿਓ ਚੈੱਕ, ਮਾਣ ਚੋ ਚੋਣ ਮੇਰਾ ਲੰਬਾ ਹੋ ਜੂ ਕੰਮ ਜ਼ਿਆਦਾ ਆਪਣਾ। ਚਲੋ ਬਾਈ, ਤੇ ਚਵਾਈ ਨਾ ਸੱਜਣੋਂ ਦੋਨੇ ਝੋਟੀਆਂ ਦੀ ਕਰਤੀ ਸ਼ੁਰੂ। ਲੀਟਰ ਬਾਈ ਤੋਂ ਦੋਹਾਂ ਦਾ ਲਵਾ ਦੂੰਗਾ। ਬਾਕੀ ਧਾਰ ਧੂਰ ਤਾਂ ਤੁਸੀਂ ਦੇਖ ਹੀ ਸਕਦੇ ਹੋ, ਪੂਰੀਆਂ ਮੋਟੀਆਂ ਧਾਰਾਂ ਪੈਂਦੀਆਂ ਨੇ।
ਮਾਰ ਕੇ ਥੱਲੇ ਨੂੰ ਕਰ ਲਾ, ਠੀਕ ਆ।
ਇੱਥੇ ਹੀ ਦੋਨਾਂ ਦੇ ਰੱਖ ਲਓ।
ਗਾੜੀ ਦਾ ਦੁੱਧ ਹੁਣ, ਗਾੜੀ ਦਾ ਦੁੱਧ
ਗਾੜੀ ਫਿਰ ਇਧਰੋਂ ਲੰਘ ਜੂ ਕੈਮਰੇ ਚੋਂ।
ਮੈਂ ਠੀਕ ਆ, ਕੋਈ ਨਾ, ਢਾਈ ਕਿਲੋ ਦੀ ਗਾੜੀ ਆ।
ਉਹ ਕੋਈ ਗੱਲ ਨਹੀਂ, ਤਾਂ ਜਿਹੜਾ ਸੱਜਣ ਆਊਗਾ ਯਾਰ ਮਾਪ ਲੂਗਾ ਤੇਰੇ ਕੋਲੇ। ਤੂੰ ਕਾਰੀਗਰ ਪੱਕਾ ਚੋਣ ਦਾ ਥੋੜਾ ਜਿਹਾ ਨਾ, ਤੂੰ ਕਾਰੀਗਰ ਜ਼ਿਆਦੇ ਪੱਕਾ ਚੋਣ ਦਾ ਥੋੜਾ ਜਿਹਾ, ਬਾਈ ਘੱਟ ਚੋਂਦਾ ਮੈਂ ਕਹਿੰਦਾ।
ਹੈ
ਮੈਂ ਵੀ ਹੁਣੀ ਜੀ ਰੱਖਿਆ ਆ, ਪਹਿਲਾਂ ਗਾਈ ਸੀ ਮੇਰੇ ਕੋਲ।
ਅੱਛਾ,
ਆਈ ਤਾਂ ਬਾਲੀ ਨਜਾਇਜ਼ ਪੋਲੀ ਧਾਰ ਆ ਵੱਡੀ ਝੋਟੀ ਦੀ ਤਾਂ, ਪਰਲੀ ਤੇ ਛੋਟੀ ਕਹਿ ਦਿੰਦੇ ਉਹਨੂੰ, ਇਹਨੂੰ ਵੱਡੀ ਕਹਿ ਦਿੰਦੇ ਆ।
ਜਵਾਕ ਚੋਲੇ ਜਾਏ ਪੰਜ ਸਾਲ ਦਾ ਝੋਟੀ ਹੁੰਦਾ, ਚੋਣ ਜਾਣਦਾ ਹੋਵੇ ਪਰ।
ਤੇ ਚਵਾਈ ਚਵੂਈ ਤਾਂ ਨਾ ਸੱਜਣੋ ਐਨ ਪੂਰੀ ਫੋਕੀ ਆ। ਜੇ ਆਪਾਂ ਗੱਲ ਕਰ ਲਈਏ ਚਵਾਈ ਦੇ ਤਾਂ ਜੇ ਮੈਂ ਤੁਹਾਨੂੰ ਕਹਿਦਾ ਵੀ ਯਾਰ ਹੱਥ ਲਾਉਣ ਦੀ ਲੋੜ ਨਹੀਂ,
ਬਾਈ ਕੱਲਾ ਦੁੱਧ ਵੀ ਮੈਟਰ ਨਹੀਂ ਕਰਦਾ ਹੁੰਦਾ।
ਦੁੱਧ ਬਾਈ ਕੋਲੇ ਆ ਕੇ ਜ਼ਰੂਰ ਮਾਪ ਕੇ ਲੈ ਜਾਓ ਦੋ ਡੰਗ, ਚਾਹੇ ਇੱਕ ਡੰਗ ਬਾਈ ਤੋਂ ਵੀਡੀਓ ਕਾਲ ਤੇ ਚਵਾ ਲਿਓ। ਜਿਹੜੇ ਸੱਜਣ ਬਾਹਲੀ ਦੂਰ ਤੋਂ ਨੇ ਯਾਰ ਨਹੀਂ ਆਇਆ ਜਾਂਦਾ ਨਾ, ਉਹੀ ਗੱਲ
ਉਹ ਬਾਈ ਪੰਜ ਡੰਗ ਚੋਲੇ, ਜਿੰਨਾ ਅੱਜ ਦੁੱਧ ਹੋ ਜਾਊਗਾ ਸਟਾਂਕ ਵੀ ਨਹੀਂ ਘਟਦਾ, ਪਾਈਏ ਤਾਂ ਬਹੁਤ ਦੂਰ ਦੀ ਗੱਲ, ਵਧੂਗਾ।
ਵਧੂਗਾ, ਵਧਣੀ ਚਾਹੀਦਾ, ਫਿਰ ਨਜ਼ਾਰਾ ਵੀ ਫੇਰ ਹੀ ਆਉਂਦਾ।
ਅਗਲੇ ਦੇ ਘਰੇ ਜਾ ਕੇ ਵੀ ਵਧਣੀ ਆ ਬਾਈ।
ਤੇ ਬਾਕੀ ਨਾ ਸੱਜਣੋ,
ਪਹਿਲੀ ਗੱਲ ਤਾਂ ਕੱਚੇ ਦਾ ਹੀ ਕਰੀ ਜਾਂਦੀਆਂ ਨੇ ਝੋਟੀਆਂ।
ਅੱਛਾ ਓਏ ਉਧਰ ਰੇਤਾ ਰੂਤਾ ਸਿੱਟਿਆ ਹੁੰਦਾ ਹਰਿਆਣੇ 'ਚ, ਹਰਿਆਣੇ ਵਾਲੀ ਹਰਿਆਣੇ ਵਾਲੀ ਸਾਂਭ ਆਪਾਂ ਤਾਂ ਹੁੰਦੀ ਨਹੀਂ।
ਹਾਂ, ਖੁਰ ਹਾਂ ਖੁਰ ਮਾਰੀ ਜਾਂਦੀਆਂ ਨੇ ਬਾਈ। ਆਹ ਝੋਟੀ ਤਾਂ ਬਾਲਾ ਕਰਦੀ ਆ ਤੀਜੀ ਦਾ।
ਬੋਝ ਕੇ ਬੋਝ ਕੇ ਬੋਝ ਕੇ ਕੋਈ ਗੱਲ ਨਹੀਂ। ਤੇ ਬਾਕੀ ਜਿਹੜੀ ਮੇਨ ਗੱਲ ਹੈ ਨਾ ਸੱਜਣੋ, ਇੱਕ ਨਾਲ ਇੱਕ ਮੋਹਰਾ ਦਾ ਨਗੀਨਾ ਫ੍ਰੀ ਹੈ, ਦੋਹਾਂ ਦੇ ਮਗਰ ਕੱਟੀਆਂ ਨੇ, ਕਿਉਂਕਿ ਚੰਗੀਆਂ ਕੱਟੀਆਂ ਯਾਰ। ਉਹੀ ਗੱਲ ਹੈ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ,
ਬਾਕੀ ਬਾਈ ਗੱਬਣਾ ਤੋਕੜਾਂ ਵਾਲੀ ਜਿਹੜੀ ਮੈਂ ਗੱਲ ਕਹੀ ਆ, ਉਹ ਦੁਬਾਰੇ ਫੇਰ ਕਹਿੰਦਾ ਤੈਨੂੰ, ਇੱਟ ਵਰਗੀ।
ਪੱਕੀ ਆ ਜਮਾ। ਕਿੰਨੇ ਕਿੰਨੇ ਦੀਆਂ ਲੈ ਲਾਂਗੇ?
ਤੈਨੂੰ ਦੱਸਿਆ ਵੀ ਆਹ ਇੱਕ ਵੀਹ ਦੀ ਆ, ਉਹ ਇੱਕ ਚਾਲੀ।
ਉਹ ਇੱਕ ਚਾਲੀ ਦੀ।
ਐਂ ਕਿਤੇ ਵੀਰੇ ਐਂ ਥੋੜੀ ਆ ਯਾਰ ਵੀ ਆਹ ਮਹੀਨਾ ਦੋ ਕੁ ਮਹੀਨੇ ਦੇ ਕੇ ਮਗਰੋਂ ਸਾਰਾ ਟੱਬਰ ਤੁਰਿਆ ਫਿਰੂਗਾ ਇਹਨਾਂ ਦੇ ਮਗਰ, ਵੀ ਇੱਕ ਜਣਾ ਮੂਹਰੇ ਖੜ ਗਿਆ, ਇੱਕ ਜਣਾ ਮਗਰ ਖੜ ਗਿਆ।
ਉਹ ਜਿਹੜਾ ਸੱਜਣ ਲੈ ਗਿਆ ਉਹਨੇ ਵੇਚਣੀ ਨਹੀਂ ਇਹ,
ਹਾਂ
ਉਹ ਸੱਜਣ ਇਹ ਵੇਚਣੀ ਨਹੀਂ ਨਗੀਨੇ ਜਿਹੜਾ ਸੱਜਣ ਲੈ ਗਿਆ। ਤੇ ਬਾਕੀ ਸੱਜਣੋਂ ਕੋਈ ਕਹਿਣ ਵਾਲੀ ਗੱਲ ਨਹੀਂ ਯਾਰ, ਕੈਮਰੇ 'ਚ ਚੀਜ਼ਾਂ ਨੇ ਨਾ ਜਿਹੜੀਆਂ ਤੁਹਾਨੂੰ ਦਿਖਦੀਆਂ ਨੇ, ਕਿਉਂਕਿ ਇਹਨਾਂ ਨੂੰ ਹਰਿਆਣੇ 'ਚ ਬਲੈਕ ਗੋਲਡ ਕਹਿੰਦੇ ਨੇ, ਬਲੈਕ ਗੋਲਡ ਦੇ ਨਾਮ ਨਾਲ ਮਸ਼ਹੂਰ ਆ ਬਾਈ ਇਹ ਨਸਲ ਹਰਿਆਣੇ 'ਚ। ਇਹਦੇ ਤੇ ਤਾਂ ਮੈਂ ਕਹਿੰਦਾ ਹਰਿਆਣੇ ਵਾਲਿਆਂ ਤਾਂ ਗਾਣੇ ਵੀ ਬਣਾ ਦੇ ਇਹਨਾਂ ਦੇ, ਮੋਹਰਾ ਨਸਲ ਤੇ ਤਾਂ ਇੰਨਾ ਕੁ ਪਿਆਰ ਕਰਦੇ ਨੇ।
ਹਾਂ
ਆਪਣੇ ਬੰਦੇ ਥੋੜਾ ਜਿਹਾ ਹਲੇ ਕਰਦੇ ਨੇ ਅੰਗਰੇਜ਼
ਪਿਆਰ ਤਾਂ ਤੂੰ ਬਈ ਐਂ ਲਾ ਲਾ, ਮੇਰੇ ਕੋਲ ਕੱਚੇ ਦਾ ਤੈਨੂੰ ਪਤਾ ਹੀ ਹੈ, ਦੇਖ ਲਾ। ਇਹੀ ਝੋਟੀਆਂ ਹੋਰ ਕੱਚੇ ਕੁੱਚੇ ਬੰਨੀਆਂ, ਹੁਣ ਮਾੜੀ ਜੀ ਕੇਅਰ ਹੋਰ ਹੋਈ ਵੀ ਹੋਵੇ ਝੋਟੀਆਂ ਦੀ।
ਨਾ। ਬਾਕੀ ਜਿਹੜੇ ਜਾਨਵਰ ਸੱਜਣ ਰੱਖਦੇ ਨੇ ਉਹਨਾਂ ਨੂੰ ਮੈਂ ਕਹੂੰਗਾ ਵੀ ਗੱਲ ਇਹ ਵੀ ਕੱਚੇ ਦਾ ਪ੍ਰੋਗਰਾਮ ਵੀ ਯਾਰ ਨਾਲ ਨਾਲ ਨਾ ਥੋੜਾ ਜਿਹਾ ਰੱਖਿਆ ਕਰੋ,
ਬਹੁਤ ਕਰਿਆ ਬਾਈ ਆਹ ਝੋਟੀ ਨੇ ਤਾਂ ਨਜਾਇਜ਼ ਹੀ ਕਰਿਆ ਕੱਚੇ ਦਾ।
ਕਿਉਂਕਿ ਕੱਚੇ 'ਚ ਯਾਰ ਜਾਨਵਰ ਰਹਿੰਦਾ ਵੀ ਕੰਫਰਟੇਬਲ ਰਹਿੰਦਾ, ਆਪਦੇ ਆਪ ਨੂੰ ਕੰਫਰਟੇਬਲ ਰੱਖਦਾ। ਤੇ ਬਾਕੀ ਯਾਰ ਮੇਨ ਗੱਲ ਆ ਜਿਹੜੀ ਨਾ ਸੱਜਣੋ, ਜਾਨਵਰ ਠੰਡੇ ਸੀਲ ਨੇ, ਤੁਹਾਨੂੰ ਪਤਾ ਆਪਣੇ ਵਾਲੇ ਜਾਨਵਰ ਤਾਂ ਕੰਧ ਟੱਪਣ ਵਾਲੇ ਹੋ ਜਾਂਦੇ ਨੇ ਜਦੋਂ ਕੋਈ ਮੇਰੇ ਵਰਗਾ ਸੱਜਣ ਕੈਮਰੇ 'ਚ ਹੀ ਰੱਖਦੀ ਇੱਥੇ ਆਉਂਦੀ ਆ ਵਿੱਚ, ਤੇ ਉਹ ਬਾਈ ਵੀ ਹੋਣਾ ਚਾਹੀਦਾ ਨਾਲ ਚਵਾਈ ਵਾਲਾ।
ਲੈ ਨਿਕਲੇ।
ਖਿੱਚ ਦੇ ਬਾਈ, ਮੇਰੇ ਵਾਂਗੂ ਘੱਟ ਜਾਣਦਾ ਜੀ ਬਾਈ।
ਮੈਂ ਨਾ ਫਿਰ ਪਹਿਲਾਂ ਵਾਲੇ ਡੈਰੀ ਹੁੰਦੀ, ਉਹਨਾਂ ਨੂੰ ਦਸ ਬਾਰਾਂ ਸਾਲ ਹੋ ਗਏ ਰੱਖੀ ਨੂੰ।
ਠੀਕ ਹੈ ਗੱਲ।
ਸਾਲਾ ਸਾਡੇ ਕੋਲ ਬਹੁਤ ਇੱਕ ਸੌ ਇਕੱਤੀ ਮੱਝਾਂ।
ਉਹ ਫਿਰ ਯਾਰ ਇੱਕ ਸੌ ਇਕੱਤੀ ਤੋਂ ਯਾਰ ਤਾਂ ਇੱਕ ਮੱਝ ਵੀ ਨਹੀਂ ਰੱਖੀ ਉਦੋਂ ਬਾਅਦ ਫਿਰ।
ਉਹ ਨਾਲ ਦਾ ਬੰਦਾ ਧੋਖਾ ਕਰ ਗਿਆ।
ਅੱਛਾ ਯਾਰ, ਇਹ ਨਾਲ ਦੀ ਕਰਦੇ ਨੇ ਧੋਖੇ ਸਾਰੇ।
ਆਪ ਹੀ ਕਰਦੇ ਨੇ।
ਯਾਰ ਨਾਲ ਦੇ ਵਾਲੇ ਧੋਖਿਆ ਨਹੀਂ ਮਾਰਦੇ ਬਾਈ। ਬਾਕੀ ਧਾਰ ਤਾਂ ਨਹੀਂ ਸੱਜਣਾ ਵੱਧ ਘੱਟ ਕਿਸੇ ਥਣ ਚ?
ਨਹੀਂ ਨਹੀਂ ਨਹੀਂ, ਧਾਰ
ਨਾ ਨਾ ਬਾਈ,
ਅੱਛਾ
ਨਹੀਂ।
ਅੱਛਾ, ਮਾੜਾ ਮੋਟਾ ਸੱਜਣੋ ਬਾਕੀ ਬਾਈ ਘੱਟ ਵੀ ਜਾਣਦਾ ਹਨਾ, ਹੱਥ ਦਾ ਵੀ ਫਰਕ ਪੈ ਜਾਂਦਾ, ਦਾਬ ਦੂਬ ਹੱਥ ਨਾਲ ਮਾੜੀ ਮੋਟੀ ਘੱਟ ਵੱਧ ਆ ਜਾਂਦੀ ਹੈ ਕਈ ਵਾਰੀ।
ਪੈ
ਬਾਕੀ ਤੁਸੀਂ ਯਾਰ ਦੋ ਡੰਗ ਤਸੱਲੀ ਕਰਕੇ ਲੈ ਜਾਓ। ਮੈਂ ਉਹੀ ਗੱਲ ਕਹਿਣਾ ਵੀ ਹੁੰਨਾ ਵੀ ਯਾਰ ਚਾਹੇ ਨਾ ਆਪਣਾ ਕਿੰਨਾ ਵੀ ਸਕਾ ਯਾਰ ਕੋਈ ਚਾਹੇ ਜਮੀ ਆਪਣਾ ਰਿਸ਼ਤੇਦਾਰ ਵੀ ਹੈ, ਜੇ ਉੱਥੋਂ ਵੀ ਜੇ ਤੁਸੀਂ ਜਾਨਵਰ ਲੈਣਾ ਨਾ, ਡੰਗ ਤੋਂ ਡੰਗ ਦੋ ਡੰਗ ਘੱਟੋ ਘੱਟ ਜਾਨਵਰ ਚੋ ਕੇ ਲਿਆ ਕਰੋ। ਲੈ ਚੱਕ ਲਿਆ ਬਾਈ ਕੈਮਰਾ, ਬਾਲਟੀਆਂ ਦੀ ਰੱਖੀ, ਅਸੀਂ ਆਪਾਂ ਮਣਿਆ ਦੇਣਾ ਦੁੱਧ। ਮੈਂ ਕਹਿੰਦਾ ਇੱਥੇ ਹੀ ਚੱਕ ਲਿਆ, ਮਿੰਨ ਵਾਲਾ ਸਿਸਟਮ ਆਪਣਾ।
ਲੀਟਰ ਲੈ ਕੇ ਆਈ ਉਧਰੋਂ ਮੈਨੂੰ।
ਲੀਟਰ ਚੱਕ ਲਿਆ ਸੱਜਣਾ ਹਿੰਮਤ ਨਾਲ, ਨਾਲੇ ਚੱਕ ਲਿਆ ਬਰਤਨ ਜਿਹੜੇ ਚ ਪਾਉਣਾ,
ਝੋਲੀ ਚੱਕਦਾ ਹੁੰਦਾ ਇਹ।
ਆਹ ਠੀਕ ਆ।
ਹਿੰਮਤ ਨਾਲ ਚੱਕ ਲਿਆ ਆਪਣਾ, ਲੰਬਾ ਹੋ ਜੂ ਕੰਮ ਵੀਡੀਓ ਦਾ ਥੋੜਾ ਜਿਹਾ। ਬਾਲਟੀ ਦੀ ਹਾਲਤ ਜੀ ਬਾਹਲੀ ਖਰਾਬ ਕਰ ਰੱਖੀ ਆ ਯਾਰ ਇਹ ਵੀ।
ਕਿਹੜੀ ਐ ਚ ਫਿਰ
ਹੂੰ ਤਾਂ ਝੱਗ ਝੁੱਗ ਮਾਰਦੇ ਪਹਿਲਾਂ ਸਮਾਰ ਕੇ।
ਇਹ ਮਾਰਦਾ ਪਹਿਲਾਂ ਝੱਟ ਪਰ।
ਝੱਗ ਹੈ ਹੀ ਨਹੀਂ ਬਾਈ।
ਇਹ ਝੱਗ ਤਾਂ ਆਈ ਜਾਂਦੀ ਆ, ਮਾਰਦੇ ਮਾਰਦੇ ਕੁਛ ਨਹੀਂ ਹੁੰਦਾ। ਕਰਾ ਦੇ ਆਪਣੇ ਦੇਖਣ ਵਾਲੇ ਸੱਜਣਾ ਦੀ ਤਸੱਲੀ ਜਮਾ ਪੂਰੀ। ਹੋਰ ਮਾਰਦੇ ਪਲਟਾ ਇੱਕ ਨਾ। ਇਹ ਹੈਗਾ ਦੋ ਨੰਬਰ ਵਾਲੀ ਝੋਟੀ ਦਾ ਹਨਾ, ਇਹ ਮਾਪ ਦੀ ਪਹਿਲਾਂ।
ਹਾਂ ਬਾਈ,
ਆ ਗਿਆ ਬਸ, ਆ ਗਿਆ। ਲੈ ਲਾ।
ਇੱਕ, ਦੋ, ਤਿੰਨ, ਚਾਰ, ਚੱਕ ਕੇ ਪਾ ਦੀ ਬਾਲਟੀ ਬਾਈ। ਪੰਜ, ਛੇ, ਸੱਤ ਨੇ ਪੂਰੇ ਐਨ।
ਤੈਨੂੰ ਦੱਸਿਆ ਬਾਈ ਆਪਾਂ ਝੂਠ ਬੋਲਣਾ ਹੀ ਨਹੀਂ ਨਾ ਆਪਣਾ ਕੋਈ ਵੇਲਾ ਕਵੇਲਾ।
ਤਾਂ ਸੱਜਣੋ ਦੋ ਨੰਬਰ ਵਾਲੀ ਝੋਟੀ ਦੇ ਹੈਗੇ ਨੇ ਸੱਤ ਲੀਟਰ ਡੰਗ ਦੇ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦੇਣਾ ਇੱਕ ਨੰਬਰ ਵਾਲੀ ਦਾ। ਮਾਰ ਦੇ ਚਾਰ ਪੰਜ ਵਾਰੀ, ਇਹ 'ਚ ਮੈਨੂੰ ਜ਼ਿਆਦੇ ਲੱਗਦੀ ਹੈ ਝੱਗ ਜੀ।
ਆਹ ਬਾਲਟੀ ਚੱਕ ਦੇ।
ਲੈ ਮਾਰ ਦੇ ਹੁਣ ਲੀਟਰ। ਲੈ ਹੁਣ ਸੱਜਣੋ ਇੱਕ ਨੰਬਰ ਵਾਲੀ ਝੋਟੀ ਦਾ ਲੱਗਿਆ ਦੁੱਧ ਮਾਪਣ ਆਪਾਂ। ਇੱਕ, ਦੋ, ਤਿੰਨ, ਚਾਰ, ਹੁਣ ਚੱਕ ਕੇ ਪਾ ਦੇ ਬਾਲਟੀ ਬਾਈ। ਪੰਜ, ਛੇ, ਸੱਤ,
ਖੜ ਜਾ।
ਅੱਠ, ਅੱਠ ਮੰਨ ਲਾ।
ਸੋਲਾਂ ਹੀ ਕਿਹਾ ਬਾਈ।
ਹਾਂ, ਲੈ ਇੱਕ ਨੰਬਰ ਵਾਲੀ ਥੱਲੇ ਹੈਗੇ ਨੇ ਸੱਜਣੋ ਅੱਠ ਡੱਬੇ। ਝੋਟੀ ਮੈਂ ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦਿੰਦਾ, ਇੱਧਰ ਤੋਂ ਫੇਸ ਕੁਆਲਿਟੀ ਚੈੱਕ ਕਰ ਲਓ। ਇਹਦੇ ਥੱਲੇ ਦਾ ਹੈਗਾ ਸੋਲਾਂ ਲੀਟਰ ਤਿਆਰ ਤੇ ਇਹਦੇ ਥੱਲੇ ਹੈਗਾ ਸੱਜਣੋ ਚੌਦਾਂ ਲੀਟਰ ਤਿਆਰੀ ਦਾ। ਤੇ ਬਾਕੀ ਡੰਗ ਦੋ ਡੰਗ ਤੁਸੀਂ ਬਾਈ ਕੋਲੇ ਰਹਿ ਵੀ ਸਕਦੇ ਹੋ ਤੇ ਵੀਡੀਓ ਕਾਲ ਤੇ ਵੀ ਚਵਾ ਸਕਦੇ ਹੋ। ਤੇ ਕਹਿਣਾ ਵੀ ਹੁੰਦਾ ਮੈਂ ਹਰੇਕ ਵੀਡੀਓ 'ਚ ਵੀ ਘੱਟੋ ਘੱਟ ਤੁਸੀਂ ਦੋ ਡੰਗ ਸੱਜਣੋ ਜਾਨਵਰ ਚੋ ਕੇ ਲਿਆ ਕਰੋ, ਚਾਹੇ ਉਹ ਕਿਤੋਂ ਵੀ ਲਿਆ ਕਰੋ। ਲੈ ਬਾਈ ਨੰਬਰ ਬੋਲ ਦੇ ਤੇਰਾ।
ਨੰਬਰ ਵੀਰੇ ਅਠਾਨਵੇਂ ਇੱਕ ਸੌ ਪੰਤਾਲੀ ਜ਼ੀਰੋ ਪਚਵੰਜਾ ਸਤਾਨਵੇਂ, ਅਠਾਨਵੇਂ ਇੱਕ ਪੰਤਾਲੀ ਜ਼ੀਰੋ ਪਚਵੰਜਾ ਸਤਾਨਵੇਂ।
ਹਾਂਜੀ, ਇੱਕ ਵਾਰੀ ਫੇਰ ਬੋਲੋ। ਹਾਂਜੀ, ਲੈ ਸੱਜਣੋ ਇਸ ਨੰਬਰ ਤੇ ਨਾ ਤਿੰਨੇ ਜਾਨਵਰਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਬਾਈ ਨਾਲ ਗੱਲਬਾਤ ਕਰਕੇ।
ਬਾਈ ਮੈਂ ਇੱਕ ਗੱਲ ਫੇਰ ਕਹਿਣਾ ਵੀ ਝੋਟੀਆਂ ਤਾੜੀਆਂ ਨਹੀਂ ਹੋਈਆਂ, ਠੀਕ ਹੈ ਵੀ ਜਮਾ ਨਾਰਮਲ ਨੇ।
ਅੱਛਾ ਜੀ,
ਇੱਕ ਤਾਂ ਓਪਰੇ ਥਾਂ ਆਈਆਂ ਨੇ, ਓਪਰਾ ਕਰਿਆ ਹੈ ਨਹੀਂ, ਖਾਂਦੀਆਂ ਸਭ ਕੁਝ ਨੇ, ਜਮਾ ਵੀ ਓਪਰਾ ਨਹੀਂ ਕਰਿਆ, ਮੈਂ ਐਵੇਂ ਝੂਠ ਬੋਲੀ ਜਾਵਾਂ, ਪਰ ਖੁਰਾਕ ਦਾ ਜ਼ਰੂਰ ਵੱਟਾ ਪੈਂਦਾ।
ਠੀਕ ਹੈ ਗੱਲ। ਅੱਛਾ, ਵੀ ਮਤਲਬ ਮੈਲੇ ਲੱਗਣਗੇ ਹਾਲੇ, ਗੁੰਜਾਇਸ਼ ਹੈਗੀ ਆ ਵੀ ਦੁੱਧ ਅੱਪ ਕਰਨਗੀਆਂ।
ਹਾਂ ਹਾਂ, ਮੈਂ ਗੁੰਜਾਇਸ਼ ਹੈਗੀ। ਜੇ ਬਾਈ ਮੈਂ ਹੁਣ ਤਾੜ ਦਿੰਦਾ, ਦੋ ਦਿਨ ਝੋਟੀਆਂ ਖਾ ਲੈਂਦੀਆਂ, ਉਦੋਂ ਮਗਰੋਂ ਅਗਲੇ ਦੇ ਘਰੇ ਜਾ ਕੇ ਛੱਡ ਜਾਂਦੀਆਂ ਪੱਠੇ।
ਅੱਛਾ, ਅਗਲੇ ਦੇ ਘਰੇ ਜਾ ਕੇ ਛੱਡ ਆਏ ਜਿਆਦੇ ਧੱਕ ਦੇ ਸਮਾਨ।
ਹਾਂ ਹਾਂ।
ਲੈ ਬਾਕੀ ਨੰਬਰ ਸੱਜਣੋ ਬਾਈ ਦਾ ਵੀਡੀਓ ਦੇ ਵਿੱਚ ਹੀ ਚੱਲੂਗਾ ਨਾ। ਤਿੰਨੇ ਜਾਨਵਰਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਸਕਦੇ ਹੋ। ਧੰਨਵਾਦ ਜੀ।